ਇੱਕ ਇਸ ਜਿਹੜਾ ਬਿੱਲ ਲੈ ਕੇ ਆਂਦਾ ਹੈਗਾ ਹੁਣੀ, ਜਿਹੜਾ ਆਪਣਾ ਕਨਕਲੂਡ ਹੋਇਆ ਸੈਸ਼ਨ ਵਿਧਾਨ ਸਭਾ ਦਾ, ਉਹਦੇ ਵਿੱਚ ਬੇਅਦਬੀਆਂ ਵਾਲਾ ਬਿੱਲ ਲੈ ਕੇ ਆਂਦਾ ਔਰ ਉਹ ਮੇਰੇ ਕੋਲ ਸਾਰਾ ਬਿੱਲ ਵੀ ਹੈਗਾ ਆ ਜਿਹੜਾ ਆਪਣਾ, ਉਹਦੀ ਸੌਫਟ ਕਾਪੀ ਮੋਬਾਈਲ ਤੇ ਤੁਸੀਂ ਵੀ ਮੀਡੀਆ ਵਾਲਿਆਂ ਨੇ ਵੀ ਪੜ੍ਹਿਆ ਹੋਣਾ ਕਿ ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਟਕਾ ਸਾਹਿਬ, ਆਪਣਾ ਗੀਤਾ, ਕੁਰਾਨ ਤੇ ਬਾਈਬਲ, ਇਹਨਾਂ ਦਾ ਜ਼ਿਕਰ ਹੈਗਾ ਆ। ਬਾਕੀ ਆਪਣੇ ਬਹੁਤ ਸਾਰੇ ਧਰਮ ਹੈ, ਬਹੁਤ ਸਾਰੇ ਜਿਹੜੇ ਆਪਣੇ ਸੰਤ ਮਹਾਤਮਾ ਹੈਗੇ ਆ, ਉਹਨਾਂ ਦਾ ਕੋਈ ਜ਼ਿਕਰ ਨਹੀਂ ਹੈਗਾ।
ਜੋ punjab sarkar 'ਚ ਬੇਅਦਬੀਆਂ ਹੋ ਰਹੀਆਂ ਨੇ ਕਿਸੇ ਵੀ ਮੁੱਦੇ ਨੂੰ ਲੈ ਕੇ, ਗਊ ਹੱਤਿਆ ਨੂੰ ਲੈ ਕੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ, ਕਿਸੇ ਵੀ ਧਰਮ ਲਈ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਲਈ ਇੱਕ ਪ੍ਰੈਸ ਕਾਨਫਰੰਸ ਹਰ ਜ਼ਿਲ੍ਹੇ ਵਾਈਜ਼ ਕੀਤੀ ਜਾਵੇ।
ਆਪਣਾ punjab sarkar ਜਿਹੜੀ ਆ, ਇਹ ਆਪਣਾ ਲੋਕਾਂ ਨੂੰ ਮੂਰਖ ਬਣਾਉਣ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਕਰਦੀ। ਆਪਣਾ ਆਮ ਆਦਮੀ ਪਾਰਟੀ ਆ, ਇਹਨਾਂ ਨੇ ਨਾ ਤਾਂ ਕਿਸੇ ਧਾਰਮਿਕ ਸੰਸਥਾ ਨੂੰ ਮਤਲਬ ਕੰਸਲਟ ਕੀਤਾ। ਜਿਵੇਂ ਆਪਣਾ ਸਿੱਖ ਭਾਈਚਾਰਾ ਆ, ਉਹਦੇ ਵਿੱਚ ਇੱਕ ਸਰਮੌਰ ਸੰਸਥਾ ਆ ਐਸ ਜੀ ਪੀ ਸੀ, ਉਹਨਾਂ ਤੋਂ ਕੋਈ ਪ੍ਰਪੋਜ਼ਲ ਨਹੀਂ ਲਿਆ। ਜੇ ਬਾਈਬਲ ਹੈਗੀ ਆ ਤਾਂ ਪੋਪ ਤੋਂ ਕੋਈ ਪ੍ਰਪੋਜ਼ਲ ਨਹੀਂ ਲਿਆ। ਜੇ ਆਪਣਾ ਕੁਰਾਨ ਹੈ ਤਾਂ ਉਹਨਾਂ ਦੇ ਕੋਈ ਇਮਾਮ ਤੋਂ ਕੋਈ ਪ੍ਰਪੋਜ਼ਲ ਨਹੀਂ ਲਿਆ। ਤੇ ਜਿਹੜੇ ਬਾਕੀ ਦੇ ਧਰਮ ਹੈਗੇ ਆ, ਧਰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਸਾਰੇ ਧਰਮ ਆਪਾਂ ਨੂੰ ਪਰਮਾਤਮਾ ਦੇ ਨਾਲ ਜਿੱਥੇ ਜੋੜਨਾ ਸਿਖਾਉਂਦੇ ਆ, ਉੱਥੇ ਭਾਈਚਾਰਾ ਸਿਖਾਉਂਦੇ ਆ। ਤੋ ਉਹ ਸਾਰੀਆਂ ਜਿਹੜੀਆਂ ਇੱਕ ਹਾਫ ਕੁਕਡ ਬਿੱਲ ਹੈਗਾ ਜਿਹੜਾ ਇਹ ਲੈ ਕੇ ਆਂਦਾ, ਇਹ ਲੋਕਾਂ ਨੂੰ ਆਪਣਾ ਭਟਕਾਉਣ ਵਾਲਾ ਆ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸਿਕਿਉਰਿਟੀ ਹੈ ਉਹ ਕੀ ਹੈਗੀ ਆ? ਬੇਅਦਬੀ ਹੋਵੇ ਹੀ ਕਿਉਂ? ਕੀ ਸੁਖਬੀਰ ਬਾਦਲ ਵੱਡਾ ਆ, ਕਿ ਕੇਜਰੀਵਾਲ ਵੱਡਾ ਆ, ਕੀ ਭਗਵੰਤ ਮਾਨ ਵੱਡਾ ਹੈਗਾ ਕਿ ਉਹਨਾਂ ਨੂੰ ਦੋ ਦੋ ਸੌ ਗਨਮੈਨ ਦਿੱਤੇ ਜਾਣ ਔਰ ਗੁਰੂ ਸਾਹਿਬ ਨੂੰ, ਜਿਹਨੂੰ ਅਸੀਂ ਲਿਵਿੰਗ ਗੁਰੂ ਮੰਨਦੇ ਹਾਂ, ਉਹਦੀ ਸਿਕਿਉਰਿਟੀ ਦਾ ਕੀ ਹੈ? ਸਾਡੇ ਸ਼ਹਿਰੀ ਪ੍ਰਧਾਨ ਗੁਪਤਾ ਜੀ, ਸਾਡੇ ਜਿਹੜੇ ਉਹਨਾਂ ਦੇ ਨਾਲ ਸੀਨੀਅਰ ਭਾਰਤੀ ਜਨਤਾ ਪਾਰਟੀ ਦੀ ਸਾਡੀ ਟੀਮ ਹੈ, ਸੋਨੂ ਸੰਗਰ ਜੀ ਹੈ, ਸਚਿਨ ਜੀ ਹੈ, ਭਾਈ ਸਾਹਿਬ ਹੈ, ਮਹਿਲਾ ਮੰਡਲ ਦੇ ਮਹਿਲਾ ਮੰਡਲ ਦੇ ਪ੍ਰਧਾਨ ਹੈ, ਸਾਡੇ ਸਾਰੇ ਮੰਡਲ ਪ੍ਰਧਾਨ ਹੈ।
ਮੰਗ ਅਨਿਲ ਮੰਗਲਾ ਜੀ।
ਤੋ ਸਾਰਿਆਂ ਦਾ ਧੰਨਵਾਦ ਹੈ ਕਿ ਉਹਨਾਂ ਨੇ ਸਾਰਿਆਂ ਨੇ ਟਾਈਮ ਕੱਢਿਆ ਹੈਗਾ ਔਰ ਅੱਜ ਇੱਕ ਬੜੇ ਵਿਸ਼ੇਸ਼ ਮੁੱਦੇ ਦੇ ਉੱਤੇ ਗੱਲ ਕਰਨ ਦੇ ਵਾਸਤੇ ਤੁਹਾਨੂੰ ਤਕਲੀਫ ਦਿੱਤੀ ਹੈ। ਵਿਸ਼ਾ ਇਹ ਹੈਗਾ ਆ ਕਿ ਆਮ ਆਦਮੀ ਪਾਰਟੀ ਨੇ ਇੱਕ ਇਸ ਜਿਹੜਾ ਬਿੱਲ ਲੈ ਕੇ ਆਂਦਾ ਹੈਗਾ ਹੁਣੀ, ਜਿਹੜਾ ਆਪਣਾ ਕਨਕਲੂਡ ਹੋਇਆ ਸੈਸ਼ਨ ਵਿਧਾਨ ਸਭਾ ਦਾ, ਉਹਦੇ ਵਿੱਚ ਬੇਅਦਬੀਆਂ ਵਾਲਾ ਬਿੱਲ ਲੈ ਕੇ ਆਂਦਾ ਔਰ ਉਹ ਮੇਰੇ ਕੋਲ ਸਾਰਾ ਬਿੱਲ ਵੀ ਹੈਗਾ ਆ ਜਿਹੜਾ ਆਪਣਾ, ਉਹਦੀ ਸੌਫਟ ਕਾਪੀ ਮੋਬਾਈਲ ਤੇ ਤੁਸੀਂ ਵੀ ਮੀਡੀਆ ਵਾਲਿਆਂ ਨੇ ਵੀ ਪੜ੍ਹਿਆ ਹੋਣਾ ਕਿ ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਟਕਾ ਸਾਹਿਬ, ਆਪਣਾ ਗੀਤਾ, ਕੁਰਾਨ ਤੇ ਬਾਈਬਲ, ਇਹਨਾਂ ਦਾ ਜ਼ਿਕਰ ਹੈਗਾ ਆ। ਬਾਕੀ ਆਪਣੇ ਬਹੁਤ ਸਾਰੇ ਧਰਮ ਹੈ, ਬਹੁਤ ਸਾਰੇ ਜਿਹੜੇ ਆਪਣੇ ਸੰਤ ਮਹਾਤਮਾ ਹੈਗੇ ਆ, ਉਹਨਾਂ ਦਾ ਕੋਈ ਜ਼ਿਕਰ ਨਹੀਂ ਹੈਗਾ। ਖਾਸ ਕਰਕੇ ਆਪਣਾ ਇਸ ਸੰਬੰਧ ਦੇ ਵਿੱਚ ਜਿਹੜਾ ਆਪਣਾ ਦਲਿਤ ਸਮਾਜ ਹੈ, ਉਹਨਾਂ ਦਾ ਤੁਹਾਨੂੰ ਪਤਾ ਹੈਗਾ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵੱ- ਬਹੁਤ ਵੱਡਾ ਡੇਰਾ ਹੈਗਾ ਬੱਲਾਂ, ਔਰ ਆਪਣਾ ਉਹਨਾਂ ਨੇ ਇੱਕ ਅੰਮ੍ਰਿਤ ਬਾਣੀ ਵੀ ਲਾਂਚ ਕੀਤੀ ਸੀਗੀ ਦੋ ਹਜ਼ਾਰ ਨੌ ਦੋ ਹਜ਼ਾਰ ਦਸ ਦੇ ਆਸ-ਪਾਸ, ਔਰ ਉਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ। ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੈਗੀ ਆ। ਔਰ ਜਿਹੜੇ ਕਬੀਰ ਪੰਥੀ ਹੈ, ਜਿਹੜੇ ਆਪਣੇ ਹੈਗੇ ਆਪਣੇ ਭਗਵਾਨ ਵਾਲਮੀਕ ਜੀ ਹੈ ਜਾਂ ਗੁਰੂ ਰਵਿਦਾਸ ਮਹਾਰਾਜ ਹੈ, ਜਾਂ ਆਪਣੇ ਹੈਗੇ ਆ ਜਿਹੜੇ ਮਹਾਸ਼ਾ ਬਰਾਦਰੀ ਹੈ, ਜਿਹੜੇ ਆਪਣੇ ਇੱਧਰ ਪਠਾਨਕੋਟ ਵਾਲੀ ਸਾਈਡ 'ਤੇ ਕਾਫੀ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਰਹਿੰਦੇ ਆ, ਉਹ ਆਪਣੇ ਗੁਰੂ ਨਾਭਾ ਦਾਸ ਜੀ ਨੂੰ ਮੰਨਦੇ ਹੈਗੇ ਆ। ਉਹਨਾਂ ਸਾਰੇ ਸੰਤਾਂ ਮਹਾਤਮਾ ਦਾ ਜਾਂ ਉਹਨਾਂ ਦੀ ਬਾਣੀ ਦਾ ਜਾਂ ਉਹਨਾਂ ਦੇ ਵਿਚਾਰਾਂ ਦਾ ਕੋਈ ਜ਼ਿਕਰ ਨਹੀਂ ਹੈਗਾ ਇਸ ਬਿੱਲ ਦੇ ਵਿੱਚ। ਇੱਕ ਗੱਲ ਹੋਰ ਬਹੁਤ ਵੱਡੀ ਹੈ ਕਿ ਤੁਸੀਂ ਦੇਖਿਆ ਹੋਣਾ ਆ ਕਿ ਕਈ ਵਾਰੀ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਆਪਣਾ ਮੰਦਿਰ ਹੈ ਜਾਂ ਭਗਵਾਨ ਵਾਲਮੀਕ ਵਾਲਮੀਕ ਜੀ ਦੇ ਮੰਦਿਰ ਹੈ, ਉਹਨਾਂ ਦੇ ਵਿੱਚ ਉਹਨਾਂ ਦੀਆਂ ਮੂਰਤੀਆਂ ਵੀ ਹੁੰਦੀਆਂ ਆ ਮੰਦਿਰਾਂ ਦੇ ਵਿੱਚ। ਔਰ ਉਹ ਅਗਰ ਕਬੀਰ ਜੀ ਹੈ ਤਾਂ ਕਬੀਰ ਜੀ ਦੀ ਵੀ ਮੂਰਤੀ ਹੁੰਦੀ ਹੈ, ਉਹਨਾਂ ਦਾ ਜਿਹੜਾ ਆਪਣਾ ਕੋਈ ਧਰਮ ਸਥਾਨ ਹੈ। ਤਾਂ ਜੇ ਉਹਨਾਂ ਦੀ ਬੇਅਦਬੀ ਹੁੰਦੀ ਹੈ ਤਾਂ ਉਹਦਾ ਕੋਈ ਜ਼ਿਕਰ ਨਹੀਂ ਹੈਗਾ ਕਿ ਉੱਥੇ ਕੀ ਆਪਣਾ ਸਜ਼ਾ ਹੋਏਗੀ, ਕੀ ਆਪਣਾ ਵਿਚਾਰ ਹੋਏਗਾ, ਕੀ ਉਹਨਾਂ ਦਾ ਕੀ ਨੋਟਿਸ ਲਿਆ ਜਾਏਗਾ। ਤੇ ਇਸ ਕਰਕੇ ਜਿਹੜੀ ਆਪਣਾ ਆਮ ਆਦਮੀ ਪਾਰਟੀ ਆ, ਇਹਨਾਂ ਨੇ ਨਾ ਤਾਂ ਕਿਸੇ ਧਾਰਮਿਕ ਸੰਸਥਾ ਨੂੰ ਮਤਲਬ ਕੰਸਲਟ ਕੀਤਾ। ਜਿਵੇਂ ਆਪਣਾ ਸਿੱਖ ਭਾਈਚਾਰਾ ਆ, ਉਹਦੇ ਵਿੱਚ ਇੱਕ ਸਰਮੌਰ ਸੰਸਥਾ ਆ ਐਸ ਜੀ ਪੀ ਸੀ, ਉਹਨਾਂ ਤੋਂ ਕੋਈ ਪ੍ਰਪੋਜ਼ਲ ਨਹੀਂ ਲਿਆ। ਜੇ ਬਾਈਬਲ ਹੈਗੀ ਆ ਤਾਂ ਪੋਪ ਤੋਂ ਕੋਈ ਪ੍ਰਪੋਜ਼ਲ ਨਹੀਂ ਲਿਆ। ਜੇ ਆਪਣਾ ਕੁਰਾਨ ਹੈ ਤਾਂ ਉਹਨਾਂ ਦੇ ਕੋਈ ਇਮਾਮ ਤੋਂ ਕੋਈ ਪ੍ਰਪੋਜ਼ਲ ਨਹੀਂ ਲਿਆ। ਤੇ ਜਿਹੜੇ ਬਾਕੀ ਦੇ ਧਰਮ ਹੈਗੇ ਆ, ਧਰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਸਾਰੇ ਧਰਮ ਆਪਾਂ ਨੂੰ ਪਰਮਾਤਮਾ ਦੇ ਨਾਲ ਜਿੱਥੇ ਜੋੜਨਾ ਸਿਖਾਉਂਦੇ ਆ, ਉੱਥੇ ਭਾਈਚਾਰਾ ਸਿਖਾਉਂਦੇ ਆ। ਤੋ ਉਹ ਸਾਰੀਆਂ ਜਿਹੜੀਆਂ ਇੱਕ ਹਾਫ ਕੁਕਡ ਬਿੱਲ ਹੈਗਾ ਜਿਹੜਾ ਇਹ ਲੈ ਕੇ ਆਂਦਾ, ਇਹ ਲੋਕਾਂ ਨੂੰ ਆਪਣਾ ਭਟਕਾਉਣ ਵਾਲਾ ਆ, ਪੰਜਾਬ ਦੇ ਲੋਕਾਂ ਨੂੰ ਆਪਣਾ ਕੁਰਾਹੇ ਪਾਉਣ ਵਾਲਾ ਹੈਗਾ ਆ। ਸੋ ਖਾਸ ਕਰਕੇ ਦਲਿਤ ਸਮਾਜ ਜਿਹੜਾ ਕਿ ਪੈਂਤੀ ਪਰਸੈਂਟ ਵਸੋਂ ਹੈ ਔਰ ਆਪਣਾ ਬਹੁਤ ਵੱਡੀ ਗਿਣਤੀ ਦੇ ਵਿੱਚ ਹਾਈਐਸਟ ਪਾਪੂਲੇਸ਼ਨ ਹੈ ਆਪਣਾ ਪੂਰੇ ਇੰਡੀਆ ਦੇ ਸਟੇਟਾਂ ਦੇ ਵਿੱਚ, ਉਹ ਬਹੁਤ ਹੀ ਆਪਣਾ ਨਿਰਾਸ਼ ਨਿਰਾਸ਼ਾ ਵਿੱਚ ਹੈ ਔਰ ਕਿ punjab sarkar ਕਰ ਕੀ ਰਹੀ ਹੈ। ਸੋ ਇਸ ਕਰਕੇ ਇਹ ਸਰਕਾਰ ਜਿਹੜੀ ਆ, ਇਹਨੂੰ ਆਪਣਾ ਭਾਰਤੀ ਜਨਤਾ ਪਾਰਟੀ ਇਹ ਸਮਝਦੀ ਆ ਕਿ ਇਹ ਜਿਹੜੀ ਪਾਰਟੀ ਆ ਇਹ ਦਲਿਤ ਵਿਰੋਧੀ ਆ, ਕਿਉਂਕਿ ਇਹ ਸਿਰਫ ਗੱਲਾਂ ਕਰਦੀ ਆ ਤੇ ਕੰਮ ਕੋਈ ਨਹੀਂ ਕਰਦੀ ਹੈਗੀ। ਜਿਵੇਂ ਇਹਨਾਂ ਨੇ ਆਪਣਾ ਅੱਛਾ, ਦੂਜੀ ਇੱਕ ਬਹੁਤ ਵੱਡੀ ਗੱਲ ਹੈ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ। ਆਪਾਂ ਪੰਜਾਬ 'ਚ ਰਹਿੰਦੇ ਹੈਗੇ ਆ, ਚਾਹੇ ਅਸੀਂ ਹਿੰਦੂ ਹੋਈਏ ਚਾਹੇ ਸਿੱਖ ਹੋਈਏ, ਅਸੀਂ ਗੁਰਦੁਆਰੇ ਜਾਂਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਥਾ ਰੱਖਦੇ ਹੈਗੇ ਆ। ਬਹੁਤ ਸਾਰੇ ਹਿੰਦੂ ਲੋਕ ਵੀ ਆਪਣਾ ਜਿਹੜੇ ਵਿਆਹ ਸ਼ਾਦੀ ਬੱਚਿਆਂ ਦੇ ਹੈਗੇ ਆ, ਉਹ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦੇ ਵਿੱਚ ਕਰਵਾਉਂਦੇ ਆ। ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਇੱਕ ਲਿਵਿੰਗ ਗੁਰੂ ਮੰਨਦੇ ਹਾਂ। ਜਦੋਂ ਅਸੀਂ ਲਿਵਿੰਗ ਗੁਰੂ ਮੰਨਦੇ ਹਾਂ, ਗੁਰੂ ਮਾਨਿਓ ਗ੍ਰੰਥ, ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸਿਕਿਉਰਿਟੀ ਹੈ ਉਹ ਕੀ ਹੈਗੀ ਆ? ਬੇਅਦਬੀ ਹੋਵੇ ਹੀ ਕਿਉਂ? ਕੀ ਸੁਖਬੀਰ ਬਾਦਲ ਵੱਡਾ ਆ, ਕੀ ਕੇਜਰੀਵਾਲ ਵੱਡਾ ਆ, ਕੀ ਭਗਵੰਤ ਮਾਨ ਵੱਡਾ ਹੈਗਾ ਕਿ ਉਹਨਾਂ ਨੂੰ ਦੋ ਦੋ ਸੌ ਗਨਮੈਨ ਦਿੱਤੇ ਜਾਣ? ਔਰ ਗੁਰੂ ਸਾਹਿਬ ਨੂੰ, ਜਿਹਨੂੰ ਅਸੀਂ ਲਿਵਿੰਗ ਗੁਰੂ ਮੰਨਦੇ ਹਾਂ, ਉਹਦੀ ਸਿਕਿਉਰਿਟੀ ਦਾ ਕੀ ਹੈ? ਉਹਦੇ ਵਾਸਤੇ ਕਿਹੜੀ ਨੋਟੀਫਿਕੇਸ਼ਨ punjab sarkar ਨੇ ਜਾਰੀ ਕੀਤੀ ਹੈ? ਸੋ ਇਸ ਕਰਕੇ ਆਪਣਾ punjab sarkar ਜਿਹੜੀ ਆ, ਇਹ ਆਪਣਾ ਲੋਕਾਂ ਨੂੰ ਮੂਰਖ ਬਣਾਉਣ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਕਰਦੀ। ਇਸ ਕਰਕੇ ਆਪਣਾ ਨਾ ਤਾਂ ਇਹਨਾਂ ਨੂੰ ਹੁਣ ਜਿਹੜੇ ਪਿਛਲੇ ਆਪਣਾ ਬੇਅਦਬੀਆਂ ਹੋਈਆਂ ਦੋ ਹਜ਼ਾਰ ਪੰਦਰਾਂ ਤੋਂ ਖਾਸ ਕਰਕੇ ਔਨਵਰਡ ਚੱਲਦੀਆਂ ਆ ਰਹੀ ਚੱਲਦੀਆਂ ਆ ਰਹੀਆਂ, ਉਹਨਾਂ ਦੇ ਵਿੱਚ punjab sarkar ਨੇ, ਜਾਂ ਪਹਿਲਾਂ ਸੀਗੀ ਆਪਣਾ ਅਕਾਲੀ ਸਰਕਾਰ ਸੀਗੀ, ਦੋ ਸਾਲ ਉਹ ਵੀ ਰਹੀ ਪੰਦਰਾਂ ਤੋਂ ਸਤਾਰਾਂ ਤੱਕ, ਫਿਰ ਆਪਣਾ ਸਤਾਰਾਂ ਤੋਂ ਲੈ ਕੇ ਬਾਈ ਤੱਕ ਕਾਂਗਰਸ ਰਹੀ, ਫਿਰ ਸਾਢੇ ਤਿੰਨ ਸਾਲ ਤੋਂ ਉੱਪਰ ਹੁਣ ਆਮ ਆਦਮੀ ਪਾਰਟੀ ਨੂੰ ਵੀ ਹੋ ਗਿਆ ਹੈਗਾ। ਇਹ ਹੁਣੇ ਸਾਢੇ ਤਿੰਨ ਸਾਲਾਂ ਬਾਅਦ ਇਹਨਾਂ ਨੂੰ ਕਿਉਂ ਯਾਦ ਆਇਆ? ਤੇ ਇਸ ਕਰਕੇ ਇਹ ਲੋਕਾਂ ਨੂੰ ਆਪਣਾ ਜਿਹੜੇ ਮੁੱਦੇ ਆ, ਮੁੱਦੇ ਕੀ ਹੈਗੇ ਆ? ਮੁੱਦੇ ਚਾਹੇ ਆਪਣਾ ਲਾਅ ਐਂਡ ਆਰਡਰ ਦਾ ਆ ਮੁੱਦਾ, ਚਾਹੇ ਆਪਣਾ ਲੈਂਡ ਪੂਲਿੰਗ ਪਾਲਿਸੀ ਦਾ ਆ ਮੁੱਦਾ, ਚਾਹੇ ਨਸ਼ਿਆਂ ਦਾ ਆ, ਉਹਨਾਂ ਤੋਂ ਲੋਕਾਂ ਦਾ ਧਿਆਨ ਹਟਾਉਣ ਦੇ ਵਾਸਤੇ ਇਹ ਆਪਣਾ ਇੱਕ, ਔਰ ਇਹ ਸਕਸੈਸਫੁਲ ਰਹੇ ਆ ਇਸ ਕਰਕੇ ਇਹਦੇ ਵਿੱਚ, ਕਿਉਂਕਿ ਉੱਥੇ ਗੱਲ ਹੋਰ ਹੋਈ ਨਹੀਂ ਹੈ, ਮੁੱਦਿਆਂ ਤੇ ਤਾਂ ਗੱਲ ਹੋਈ ਨਹੀਂ ਵਿਧਾਨ ਸਭਾ ਦੇ ਵਿੱਚ। ਔਰ ਇਹ ਸਾਰੀਆਂ ਗੱਲਾਂ ਕਰਨ ਦੇ ਵਾਸਤੇ punjab sarkar ਨੇ ਆਪਣਾ ਇੱਕ ਬਿੱਲ ਲਿਆਂਦਾ ਔਰ ਉਹ ਉਹਨੂੰ ਉਹਨੂੰ ਹੁਣ ਸਿਲੈਕਟ ਕਮੇਟੀ ਕੋਲ ਰੈਫਰ ਕਰਤਾ ਹੈਗਾ। ਸਿਲੈਕਟ ਕਮੇਟੀ ਕੋਲ ਪਹਿਲਾਂ ਵੀ ਰੈਫਰ ਕੀਤਾ ਜਾ ਸਕਦਾ ਸੀ, ਲਿਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਓਪੀਨੀਅਨ ਲਏ ਜਾ ਸਕਦੇ ਸੀ। ਯਾਨੀ ਕਿ ਆਪਣਾ ਭੰਡ ਪੁਣਾ ਹੱਦ ਦਰਜੇ ਦਾ ਆ। punjab sarkar ਜਿਹੜੀ ਆ, ਇਹਦੇ ਵਿੱਚ ਯਾਨੀ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਕੋਈ ਪੰਜਾਬ ਦੀ ਤਰੱਕੀ ਦਾ ਕੋਈ ਲੈਣਾ ਦੇਣਾ ਨਹੀਂ, ਕਿਸਾਨਾਂ ਦੇ ਮੁੱਦਿਆਂ ਦਾ ਕੋਈ ਲੈਣਾ ਦੇਣਾ ਨਹੀਂ ਹੈ, ਦਲਿਤਾਂ ਦੇ ਮੁੱਦਿਆਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਹ ਸਿਰਫ ਤੇ ਸਿਰਫ ਆਪਣਾ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਕੇ ਆਪਣਾ ਵੋਟਾਂ ਲੈਣੀਆਂ ਚਾਹੁੰਦੀ ਹੈਗੀ ਆ ਔਰ ਆਪਣਾ ਫਿਰ ਸੱਤਾ ਦੇ ਵਿੱਚ ਆਉਣਾ ਚਾਹੁੰਦੀ ਹੈਗੀ ਆ ਔਰ ਲੋਕਾਂ ਦੇ ਮੁੱਦਿਆਂ ਦਾ ਜਵਾਬ ਨਹੀਂ ਦੇਣਾ ਚਾਹੁੰਦੀ। ਸੋ ਮੈਂ ਤੁਹਾਨੂੰ ਇਹ ਆਪਣਾ ਭਰਾਵਾਂ ਨੂੰ ਮੀਡੀਆ ਦੇ ਰਾਹੀਂ ਦੱਸਣਾ ਚਾਹੁੰਦਾ, ਪੰਜਾਬ ਦੇ ਲੋਕਾਂ ਨੂੰ, ਕਿ ਇਹ ਸਰਕਾਰ ਜਿਹੜੀ ਆ ਦਲਿਤ ਵਿਰੋਧੀ ਆ, ਇਹ ਪੰਜਾਬ ਵਿਰੋਧੀ ਆ, ਇਹ ਪੰਜਾਬ ਦੇ ਲੋਕਾਂ ਦਾ ਕੋਈ ਭਲਾ ਨਹੀਂ ਕਰ ਰਹੀ ਔਰ ਨਾ ਭਲਾ ਕਰਨ ਦੇ ਸਮਰੱਥ ਹੈਗੀ ਆ। ਨਾ ਇਹਨਾਂ ਦੇ ਕੋਲ ਆਈ ਕਿਊ ਆ, ਨਾ ਇਹਨਾਂ ਦੇ ਕੋਲ ਕੋਈ ਆਪਣਾ ਕੰਪੀਟੈਂਸ ਹੈਗੀ ਆ ਕਿ ਇਹ ਕੋਈ ਕਰ ਸਕਣ। ਸੋ ਇਸ ਕਰਕੇ ਆਪਣੇ ਲੋਕਾਂ ਨੂੰ ਆਪਣਾ ਇਹ ਅਵੇਅਰ ਹੋਣ ਦੀ ਲੋੜ ਹੈ ਕਿ ਆਪਣਾ ਜਿਹੜਾ ਬਦਲਾਅ ਤੁਸੀਂ ਲੈ ਕੇ ਆਂਦਾ ਸੀ, ਉਹ ਬਦਲਾਅ ਤੁਹਾਨੂੰ ਨਹੀਂ ਮਿਲਿਆ। ਇਸ ਕਰਕੇ ਇਸ ਸਰਕਾਰ ਨੂੰ ਚੱਲਦਾ ਕਰਨ ਦੇ ਵਾਸਤੇ ਤਿਆਰੀ ਕੱਸ ਲਵੋ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਪੰਜਾਬ ਦੇ ਗਰੀਬ ਲੋਕ ਹੈ, ਦਲਿਤ ਲੋਕ ਹੈ, ਉਹ ਠੱਗੇ ਠੱਗੇ ਮਹਿਸੂਸ ਕਰ ਰਹੇ ਹੈ, ਕਿਸਾਨ ਠੱਗੇ ਠੱਗੇ ਮਹਿਸੂਸ ਕਰ ਰਹੇ ਹੈ। ਕਿਸੇ ਵੀ ਪਾਸੇ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਕੋਈ ਸੜਕ ਨਹੀਂ ਬਣ ਰਹੀ, ਕੋਈ ਪੁਲ ਨਹੀਂ ਬਣ ਰਿਹਾ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਹਰ ਪਾਸੇ ਹਾਹਾਕਾਰ ਹੈ, ਇਸ ਤੋਂ ਸਿਵਾ ਕੁਛ ਨਹੀਂ ਹੈ।
ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਪੁੱਛ ਸਕਦੇ
ਜੇ ਤੁਸੀਂ ਨਸ਼ਿਆਂ ਬਾਰੇ ਗੱਲ ਕਰੀਏ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹੋਗੇ ਤੁਸੀਂ ਜੀ?
ਹੋ। ਮੈਂ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਜੀ ਇਹ ਦੇਖੋ, ਪੰਜਾਬ ਦੇ ਵਿੱਚ ਹਰ ਸਰਕਾਰ ਨੇ ਪਹਿਲਾਂ ਨਾਅਰਾ ਲਾਇਆ ਕਿ ਅਸੀਂ ਨਸ਼ਿਆਂ ਦੇ ਖਿਲਾਫ ਕੰਮ ਕਰਾਂਗੇ, ਲੇਕਿਨ ਜਿਨ੍ਹਾਂ ਨੇ ਖਤਮ ਕਰਨੇ ਸੀ ਨਸ਼ੇ, ਉਹਨਾਂ ਨੇ ਨਸ਼ੇ ਨੂੰ ਪ੍ਰਮੋਟ ਕੀਤਾ। ਕਈ ਤੁਹਾਨੂੰ ਪਤਾ ਹੈਗਾ ਜੇਲ੍ਹ 'ਚ ਹੈਗੇ ਲੋਕੀ, ਕਈਆਂ ਨੇ ਉਹਨਾਂ ਦੇ ਭਾਈਵਾਲੀ ਆਪਣਾ ਨਿਭਾਈ ਤੇ ਕ ਆਪਣਾ ਕੋਈ ਆਪਣਾ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਔਰ ਇਹ ਇੱਕ ਅੱਜ ਕੱਲ੍ਹ ਕਰੰਸੀ ਬਣ ਗਈ ਆ, ਜਿਹੜਾ ਨਸ਼ਿਆਂ ਦਾ ਪੈਸਾ ਆ ਇਹ ਇੱਕ ਇਲੈਕਸ਼ਨ ਕਰੰਸੀ ਬਣ ਗਈ ਆ। ਪਹਿਲਾਂ ਪੈਸਾ ਇੱਧਰੋਂ ਕਮਾਓ, ਲੋਕਾਂ ਦੇ ਪੁੱਤ ਚਾਹੇ ਜੀਣ ਚਾਹੇ ਮਰਨ, ਆਪਣਾ ਪੰਜਾਬੀਆਂ ਦਾ ਨਾਸ ਹੋਵੇ ਜੋ ਮਰਜ਼ੀ ਹੋਵੇ, ਲੋਕਾਂ ਦੇ ਪੁੱਤ ਮਰ ਰਹੇ ਹੈਗੇ ਆ, ਲੇਕਿਨ ਸਰਕਾਰਾਂ ਨੂੰ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਇਹ ਆਪਣਾ ਜਦੋਂ ਭਾਰਤੀ ਜਨਤਾ ਪਾਰਟੀ, ਦੇਖੋ ਆਪਣਾ ਨਸ਼ੇ ਤਾਂ ਵਰਲਡ ਓਵਰ ਹੈ, ਲੇਕਿਨ ਪੰਜਾਬ ਹੀ ਕਿਉਂ ਮੁੱਦਾ ਆ, ਪੰਜਾਬ ਦੇ ਵਿੱਚ ਹੀ ਨਸ਼ੇ ਕਿਉਂ ਵੱਧ ਹੈ? ਇਸ ਕਰਕੇ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਕੋਈ ਨਸ਼ਿਆਂ ਦੇ ਉੱਤੇ ਠੱਲ ਨਹੀਂ ਪਾ ਸਕਦਾ। ਦੋ ਹਜ਼ਾਰ ਸਤਾਈ ਦੇ ਵਿੱਚ ਤਿਆਰੀ ਰੱਖੋ, ਨਸ਼ੇ ਬਿਲਕੁਲ ਨਹੀਂ ਵਿਕਣ ਦਿਆਂਗੇ।
ਸਰ, ਮੇਰੇ ਸਵਾਲ ਹੈ ਇੱਕ ਨਸ਼ੇ ਵਿਰੁੱਧ ਤੁਸੀਂ ਉਹਨੇ ਗੱਲ ਕਰੀ ਹੈ ਕਿ ਇੱਕ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਫੌਜੀ ਦੀ ਨਸ਼ੇ ਕਰਕੇ ਮੌਤ ਹੋ ਗਈ, ਤੇ ਗੱਲ ਪਟਿਆਲੇ ਦੀ ਕਰੀਏ ਤਾਂ ਸਨੌਰ ਦੇ ਵਿੱਚ ਇੱਕ ਵਿਅਕਤੀ ਨੇ ਨਸ਼ੇ ਦੀ ਪੂਰਤੀ ਨਾ ਹੋਣ ਕਰਕੇ ਦੂਜੀ ਵਾਰ ਆਪਦਾ ਘਰ ਫੂਕ ਦਿੱਤਾ।
ਸਰ, ਤੁਸੀਂ ਕਿ
ਜੀ।
ਕੀ ਕਹਿਣਾ ਚਾਹੋਗੇ ਸਰ ਇਸ ਸੰਬੰਧੀ?
ਦੇਖੋ, ਇਸ ਤਰ੍ਹਾਂ ਹੈਗਾ ਕਿ ਨਸ਼ੇ ਜਿਹੜੀ ਲੱਤ ਇੱਕ ਵਾਰੀ ਲੱਗ ਜਾਏ ਨਾ, ਇਹ ਆਪਣਾ ਹਟਾਣੀ ਬੜੀ ਮੁਸ਼ਕਲ ਹੁੰਦੀ ਆ। ਔਰ ਜਿਹੜੇ ਨਸ਼ੇ ਆਪਣਾ ਪੰਜਾਬ ਦੇ ਵਿੱਚ ਜਿਹੜੀ ਨਸ਼ਿਆਂ ਦੀ ਪਾਲਿਸੀ ਆ, ਇਹਨੂੰ ਨਵੇਂ ਸਿਰੋਂ ਰੀਥਿੰਕ ਕਰਨ ਦੀ ਲੋੜ ਹੈ। ਜਿਹੜੇ ਆਪਣੇ ਅਫੀਮ ਹੁੰਦੀ ਸੀ, ਜਿਹੜੇ ਆਪਣਾ ਕੋਈ ਪੋਸਤ ਹੁੰਦੀ ਸੀਗੀ, ਉਹ ਨਸ਼ੇ ਜ਼ਰੂਰ ਸੀਗੇ, ਲੇਕਿਨ ਉਹ ਨਸ਼ੇ ਕਿਸੇ ਨੂੰ ਮਾਰਦੇ ਨਹੀਂ ਸੀਗੇ, ਉਹ ਕਿਲਿੰਗ ਨਹੀਂ ਸੀ ਕਰਦੇ ਹੈਗੇ। ਉਹ ਆਪਣਾ ਮਾੜੀ ਗੱਲ ਸੀਗੀ, ਆਰਥਿਕ ਬੋਝ ਪਰਿਵਾਰ 'ਤੇ ਪੈਂਦਾ ਸੀਗਾ। ਲੇਕਿਨ ਆਹ ਜਿਹੜਾ ਚਿੱਟਾ ਆ, ਹੀਰੋਇਨ ਹੈ ਜਾਂ ਕੁਇਕ ਨਸ਼ਾ ਜਿਹੜਾ ਹੈਗਾ, ਇਹ ਇਸ ਤਰ੍ਹਾਂ ਦੇ ਨਸ਼ੇ ਆ ਗਏ ਹੈਗੇ ਆ ਕਿ ਬਈ ਜਾਂ ਬੰਦਾ ਹੈਗਾ ਅਤੇ ਜੇ ਨਸ਼ੇ ਦੀ ਲਤ ਲੱਗ ਗਈ ਜਾਂ ਫਿਰ ਮੌਤ ਹੈ, ਤੁਸੀਂ ਉਹਨਾਂ ਨੂੰ ਹਟਾ ਨਹੀਂ ਸਕਦੇ।
ਬੇਅਦਬੀਆਂ ਦਾ ਸਿਲਸਿਲਾ ਖਾਲੀ ਪੰਜਾਬ ਦੇ ਵਿੱਚ ਨਹੀਂ ਹੈ, ਆਲ ਓਵਰ ਇੰਡੀਆ ਦੇ ਵਿੱਚ ਹੀ ਹੈ ਤੇ ਸੈਂਟਰ ਦੇ ਵਿੱਚ ਕਾਫੀ ਦੇਰ ਹੋ ਗਈ ਬੀਜੇਪੀ ਦੀ ਸਰਕਾਰ ਵੀ ਹੈ, ਕਦੇ ਉਹਨਾਂ ਵੱਲੋਂ ਇਸ ਮੁੱਦੇ ਦੇ ਉੱਪਰ ਗੱਲਬਾਤ ਨਹੀਂ ਕੀਤੀ ਗਈ ਵੀ ਆਲ ਓਵਰ ਇੰਡੀਆ ਵਿੱਚ ਵੀ ਐਸਾ ਬਿੱਲ ਪਾਸ ਕੀਤਾ ਜਾਵੇ, ਕਿਉਂਕਿ ਬੇਅਦਬੀ ਹਰ ਧਰਮ ਦੀ ਹੈ। ਕੋਈ ਉਹਨਾਂ ਵੱਲੋਂ ਕਦੀ ਕੋਈ ਇਸ ਚੀਜ਼ ਦੇ ਉੱਪਰ ਧਿਆਨ ਨਹੀਂ ਦਿੱਤਾ ਗਿਆ। ਤੁਸੀਂ ਕਿਹਾ ਵੀ ਬਿੱਲ ਪਾਸ ਹੋਣੇ ਚਾਹੀਦੇ ਸੀ, ਇਹਨਾਂ ਉੱਪਰ ਧਿਆਨ ਦਿੱਤਾ ਜਾਣਾ ਚਾਹੀਦਾ।
ਦੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਹੈਗਾ ਕਿ ਜਿਹੜਾ ਸਤਿਕਾਰ ਹੈ ਧਾਰਮਿਕ ਗ੍ਰੰਥਾਂ ਦਾ, ਇਹ ਅੰਦਰੋਂ ਆਉਂਦਾ ਹੈਗਾ। ਸਰਕਾਰ ਅਗਰ ਸੰਜੀਦਾ ਹੈਗੀ ਆ ਬਈ ਆਪਾਂ ਇਹ ਇਸ ਤਰ੍ਹਾਂ ਦੀ ਬੇਅਦਬੀ ਨਾ ਹੋਵੇ, ਤਾਂ ਮੈਂ ਇੱਕ ਗੱਲ ਕਹੀ ਸੀਗੀ ਕਿ ਅਸੀਂ ਲਿਵਿੰਗ ਗੁਰੂ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ। ਸਭ ਤੋਂ ਜ਼ਿਆਦਾ ਸਾਡੇ ਦਿਲਾਂ ਨੂੰ ਠੇਸ ਪਹੁੰਚਦੀ ਹੈ ਜਦੋਂ ਕਿਤੇ ਗੁਰੂ ਗ੍ਰੰਥ ਸਾਹਿਬ ਦਾ ਜਾਂ ਗੁਟਕਾ ਸਾਹਿਬ ਦਾ ਕੋਈ ਵਰਕਾ ਫਾੜਿਆ ਜਾਂਦਾ ਹੈਗਾ, ਬੇਅਦਬੀ ਹੁੰਦੀ ਹੈ। ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸਿਕਿਉਰਿਟੀ ਆ, ਉਹ ਤਾਂ ਸਾਡੇ ਮੁੱਖ ਮੰਤਰੀ ਤੋਂ ਵੱਧ ਹੋਣੀ ਚਾਹੀਦੀ ਹੈ, ਕਿਉਂਕਿ ਉਹਦਾ ਸਟੇਟਸ ਹੀ ਸਭ ਤੋਂ ਵੱਧ ਹੈ। ਤਾਂ ਇਹ ਇਹ ਸਰਕਾਰ ਫਿਰ ਨੋਟੀਫਿਕੇਸ਼ਨ ਕਿਉਂ ਨਹੀਂ ਲੈ ਕੇ ਆ ਰਹੀ? ਨਾ ਪਹਿਲੀਆਂ ਸਰਕਾਰਾਂ ਨੇ ਲਿਆਂਦੀ ਆ, ਨਾ ਹੁਣ ਦੀ ਸਰਕਾਰ ਨੇ।
ਮੇਰੇ ਸਵਾਲ ਤੇ ਸੀ ਸੈਂਟਰ ਸਰਕਾਰ ਕਿਉਂ ਨਹੀਂ ਕੁਝ ਕਰ ਪਾ ਰਹੀ? ਸੈਂਟਰ ਦਾ ਜਵਾਬ ਦਿਓ ਨਾ। ਤੁਸੀਂ ਆਪ ਬੀਜੇਪੀ ਦੇ ਵਰਕਰ ਹੋ, ਸੈਂਟਰ ਦੇ ਵਿੱਚ ਜਿਹੜੀ ਬੀਜੇਪੀ ਸਰਕਾਰ ਹੈ ਉਹਨਾਂ ਵੱਲੋਂ ਨਹੀਂ ਕਦਮ ਚੱਕਿਆ ਆਲ ਓਵਰ ਇੰਡੀਆ ਦੇ ਵਿੱਚ ਕੋਈ ਐਸਾ ਬਿੱਲ ਪਾਸ ਕਰਤਾ ਜਾਵੇ?
ਨਹੀਂ, ਦੇਖੋ, ਮੈਂ ਤੁਹਾਨੂੰ ਫਿਰ ਉਹੀ ਬੇਨਤੀ ਕਰਾਂਗਾ ਕਿ ਇਹ ਪਹਿਲਾਂ ਵੀ ਬਿੱਲ ਪਾਸ ਹੋਇਆ ਸੀਗਾ ਅਮਰਿੰਦਰ ਸਿੰਘ ਦੇ ਵੇਲੇ, ਔਰ ਇਹ ਬਿੱਲ ਇਸੇ ਕਰਕੇ ਪਾਸ ਨਹੀਂ ਹੋਇਆ ਕਿਉਂਕਿ ਬਹੁਤ ਸਾਰੀ, ਜਿੱਦਾਂ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਕਿ ਜਿਹੜੇ ਦਲਿਤ ਲੋਕ ਹੈ, ਜਿਹੜੇ ਆਪਣਾ ਸੰਤ ਮਹਾਤਮਾ ਜਿਵੇਂ ਗੁਰੂ ਰਵਿਦਾਸ ਮਹਾਰਾਜ ਹੈ, ਕਬੀਰ ਜੀ ਮਹਾਰਾਜ ਹੈ, ਜਾਂ ਆਪਣੇ ਆਪਣੇ ਨਾਭਾ ਦਾਸ ਜੀ ਹੈ, ਜਾਂ ਭਗਵਾਨ ਵਾਲਮੀਕ ਜੀ ਹੈ, ਉਹ ਉਹਨਾਂ ਸੰਤਾਂ ਦੀ ਬੇਅਦਬੀ ਦੇ ਬਾਰੇ ਇਸ ਬਿੱਲ ਦੇ ਵਿੱਚ ਕੋਈ ਜ਼ਿਕਰ ਨਹੀਂ ਹੈਗਾ। ਸੋ ਸਾਰੀਆਂ ਜਿਹੜੀਆਂ ਸੰਸਥਾਵਾਂ ਆ ਧਾਰਮਿਕ, ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਦੇ ਵਿਊਜ਼ ਲੈ ਕੇ ਹੀ ਇਸ ਤਰ੍ਹਾਂ ਦਾ ਬਿੱਲ ਆਉਣਾ ਚਾਹੀਦਾ ਹੈਗਾ। ਤੇ ਮੈਂ ਇੱਕ ਹੋਰ ਬਹੁਤ ਵੱਡੀ ਗੱਲ ਕਹਿਣੀ ਚਾਹੁੰਦਾ ਤੁਹਾਡੇ ਮੀਡੀਅਮ ਦੇ ਮੀਡੀਆ ਦੇ ਰਾਹੀਂ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਅੱਜ ਤੱਕ, ਸਰਕਾਰਾਂ ਨੇ ਪ੍ਰਾਵਧਾਨ ਤਾਂ ਪਹਿਲਾਂ ਵੀ ਹੈਗਾ ਸਜ਼ਾ ਦਾ, ਤਿੰਨ ਸਾਲ ਹੀ ਸਹੀ, ਪਰ ਕੀ ਕਿਸੇ ਨੂੰ ਸਜ਼ਾ ਹੋਈ ਹੈ? ਤੋ ਸਰਕਾਰਾਂ ਆਪਣਾ ਲਿਪ ਸਰਵਿਸ ਦਿੰਦੀਆਂ ਹੈਗੀਆਂ, ਕੰਮ ਨਹੀਂ ਕਰਦੀਆਂ ਹੈਗੀਆਂ। ਇਸ ਕਰਕੇ ਆਪਾਂ ਨੂੰ ਇਫੈਕਟਿਵ ਗਵਰਨਮੈਂਟ ਚਾਹੀਦੀ ਹੈਗੀ ਆ ਜਿਹੜੀ ਕੰਮ ਕਰੇ। ਹੁਣ ਇੱਕ ਮੈਂ ਤੁਹਾਨੂੰ ਆਪਣਾ ਲੰਬਾ ਹੋ ਜਾਏਗਾ ਗੱਲ, ਪੰਜਾਬ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ, ਅੱਜ ਤਾਂ ਪੰਜਾਬ 'ਚ ਹੀ ਹੈ ਇਕੱਲੇ। ਪੰਜਾਬ ਦੇ ਵਿੱਚ ਉੱਥੋਂ ਲਿਆ ਲਿਆ ਕੇ ਚੇਅਰਮੈਨ ਇੱਥੇ ਪੰਜਾਬ 'ਚ ਲਾਏ ਜਾਂਦੇ ਆ, ਲੇਕਿਨ ਕਦੇ ਪੰਜਾਬ ਦਾ ਕੋਈ ਬੰਦਾ, ਕੋਈ ਇੱਕ ਬੰਦਾ ਦੱਸ ਦਿਓ ਮੈਨੂੰ ਜਿਹਨੂੰ ਦਿੱਲੀ ਦੇ ਵਿੱਚ ਲਿਜਾ ਕੇ ਚੇਅਰਮੈਨ ਲਾਇਆ ਹੋਵੇ। ਤੋ ਅਸੀਂ ਇੱਥੇ ਆਪਣਾ ਕੀ ਲੁਟਾਉਣ ਵਾਸਤੇ ਬੈਠੇ ਆ? ਦੋ ਸੌ ਬੰਦਾ ਕੇਜਰੀਵਾਲ ਦਾ ਪੰਜਾਬ ਦੇ ਦਫ਼ਤਰਾਂ 'ਚ ਬੈਠਾ ਹੈਗਾ ਲੁੱਟਣ ਲਈ। ਨਾ ਉਹਨਾਂ ਦੇ ਕੋਲ ਕੋਠੀਆਂ ਵੀ ਹੈ, ਉਹਨਾਂ ਕੋਲ ਕਾਰਾਂ ਵੀ ਹੈ, ਉਹਨਾਂ ਦੇ ਕੋਲ ਪੈਟਰੋਲ ਵੀ ਹੈ, ਉਹਨਾਂ ਕੋਲ ਸਾਰਾ ਖਾਣਾ ਪੀਣਾ ਪੂਰਾ ਹੈਗਾ। ਔਰ ਹੈ ਬੰਦੇ ਕੌਣ ਹੈ? ਸਿਸੋਦੀਆ ਜੀ ਆਪਣਾ, ਤੇ ਉਹ ਦੂਸਰਾ ਕੌਣ, ਸਤਿੰਦਰ ਜੈਨ, ਕੇਜਰੀਵਾਲ ਖੁਦ, ਇਹ ਸਾਰੇ ਜੇਲ੍ਹ ਗਏ ਹੋਏ ਬੰਦੇ ਆ। ਇਹ ਆਪਣਾ ਅਸੀਂ ਇਹਨਾਂ ਤੋਂ ਕੀ ਸਿੱਖਣਾ? ਪੰਜਾਬ ਤੋਂ ਤਾਂ ਸਾਰੀ ਦੁਨੀਆ ਸਿੱਖਦੀ ਰਹੀ ਆ। ਔਰ ਪੰਜਾਬ ਜਦੋਂ ਅਸੀਂ ਆਪਣਾ ਭਗਵੰਤ ਮਾਨ ਜੀ ਆਏ ਸੀਗੇ ਮੁੱਖ ਮੰਤਰੀ, ਕਹਿੰਦੇ ਸੀ ਅਸੀਂ ਇਹੋ ਜਿਹਾ ਰਾਜ ਲੈ ਕੇ ਆਵਾਂਗੇ ਕਿ ਇੱਥੇ ਵਿਦੇਸ਼ੀ ਗੋਰੇ ਆ ਕੇ ਨੌਕਰੀ ਕਰਿਆ ਕਰਨਗੇ। ਵਾਕਈ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਨੌਕਰੀ ਕਰਦੇ ਰਹੇ ਆ, ਫਰਾਂਸ ਦੇ ਲੋਕੀ ਨੌਕਰੀ ਕਰਦੇ ਰਹੇ ਆ, ਲੇਕਿਨ ਅੱਜ ਕਿਹੜਾ ਬੰਦਾ ਨੌਕਰੀ ਕਰ ਰਿਹਾ ਇਹ ਦੱਸੋ ਨਾ, ਇੱਕ ਵੀ ਬੰਦਾ ਦੱਸੋ। ਸਾਢੇ ਤਿੰਨ ਸਾਲ।
ਸਰ, ਉਹਨਾਂ ਦੇ ਸਵਾਲ ਦਾ ਜਵਾਬ ਸੀ ਵੀ ਤੁਸੀਂ ਕੇਂਦਰ ਵੱਲੋਂ ਬਿੱਲ ਪਾਸ ਕਰਾਓਗੇ ਸਾਰੇ ਧਰਮਾਂ ਨੂੰ ਨਾਲ ਲੈ ਕੇ, ਵੀ ਉਹ ਤੁਸੀਂ ਗੱਲ ਘੁਮਾ
ਮੇਨ ਗੱਲ ਹੈ ਵੀ ਸੈਂਟਰ
ਮੈਂ
ਰਹੇ ਹੋ,
ਵੱਲੋਂ ਤੁਸੀਂ ਕਦਮ ਚੁੱਕ ਲਓ, ਸਵਾਲ
ਮੈਂ ਮੈਂ
ਤੁਸੀਂ ਗੱਲ ਘੁਮਾ ਰਹੇ ਹੋ, ਜਿਹੜਾ
ਤੁਸੀਂ ਆਈ
ਮੈਂ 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 ਤੁਹਾਨੂੰ ਬੇਨਤੀ ਇਹ ਕਰਨੀ ਚਾਹੁੰਦਾ
ਗੱਲ ਦਾ ਜਵਾਬ ਦਿਓ ਉਹਨਾਂ ਦਾ।
ਤੁਸੀਂ ਸਹਿਮਤ ਹੋ ਇਸ ਕਾਨੂੰਨ?
ਹਾਂ, ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ, ਮੈਂ ਬੇਨਤੀ ਕਰਨਾ ਚਾਹੁੰਦਾ
ਆ ਖੜ ਜਾ ਵੀਰੇ, ਸਹਿਮਤ ਤਾਂ ਹੈ ਹੀ ਨਹੀਂ, ਖੜ ਜਾ।
ਉਹਨਾਂ ਦਾ ਸਵਾਲ ਪਤਾ ਕੀ ਸੀ ਵੀ punjab sarkar ਜੇ ਜਿਵੇਂ ਧਰਮ ਛੱਡਦੇ ਵੀ ਕੇਂਦਰ ਸਰਕਾਰ ਵੱਲੋਂ ਸਾਰੇ ਧਰਮਾਂ ਨਾਲ ਲੈ ਕੇ ਕੋਈ ਬਿੱਲ ਪਾਸ ਕਰਾਉਣ ਦੀ ਕੋਸ਼ਿਸ਼ ਕਰੋਗੇ ਤੁਸੀਂ?
ਕਿ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਮੈਂ ਉਹੀ ਸਵਾਲ ਦਾ ਜਵਾਬ ਦੇਣ ਲੱਗਾ, ਮੈਂ ਉਸ ਸਵਾਲ ਦਾ ਜਵਾਬ ਦਿੰਦਾ ਕਿ ਇਸ ਤਰ੍ਹਾਂ ਦੇ ਜਿਹਦੇ ਵਿੱਚ ਆਪਣਾ ਜਿਹੜਾ ਦੇਸ਼ ਹੈ ਬਹੁਤ ਧਰਮਾਂ ਵਾਲਾ ਦੇਸ਼ ਹੈ, ਇੱਥੇ ਕਈ ਸੈਂਕੜਿਆਂ ਤੋਂ ਲੈ ਕੇ ਲੱਖਾਂ ਕਰੋੜਾਂ ਦੀ ਗਿਣਤੀ ਤੱਕ ਫਾਲੋਅਰ ਹੈ ਕਿਸੇ ਇੱਕ ਧਰਮ ਦੇ।
ਉਹ ਸਵਾਲ ਦਾ ਜਵਾਬ ਦਿਓ ਨਾ ਜੀ ਤੁਸੀਂ, ਤੁਸੀਂ ਦਿੱਲੀ ਹਰਿਆਣੇ ਤੋਂ ਆ ਗਏ।
ਜਦ ਤੱਕ ਆਪਾਂ ਸਾਰੇ ਧਰਮਾਂ ਨੂੰ ਕੰਸਲਟ ਨਹੀਂ ਕਰ ਲੈਂਦੇ,
ਉਹੀ ਗੱਲ ਦਾ ਜਵਾਬ ਦਿਓ ਨਾ ਜੀ ਤੁਸੀਂ, ਉਹਨਾਂ ਨਾਲ ਗੱਲ ਕਰੋ ਵੀ ਕੇਂਦਰ ਵੱਲੋਂ ਪਾਸ ਕਰਾਓਗੇ ਤੁਸੀਂ ਕੀ ਮਤਲਬ ਨੈਸ਼ਨਲ
ਮੈਂ
ਮੇਨ ਗੱਲ ਆ ਵੀ ਇੰਡੀਆ ਦੇ ਵਿੱਚ ਹੀ ਲਾਅ ਜਿਹੜਾ ਕੋਈ ਬਿੱਲ ਆ ਪਾਸ ਹੋਣਾ ਚਾਹੀਦਾ ਕਿ ਸੈਂਟਰ ਤੱਕ ਪਹੁੰਚ ਕਰੋਗੇ, ਉਹਨਾਂ ਦੇ ਹੱਥ ਵਿੱਚ ਤਾਂ ਹੈਗਾ।
ਲੈਵਲ ਤੇ ਵੀ ਵੱਡਾ ਬਿੱਲ ਪਾਸ ਹੋ ਜਾਏ, ਕੇਂਦਰ ਵੱਲੋਂ ਹੀ ਪਾਸ ਹੋ ਜਾਏ ਸਾਰੇ ਦੇਸ਼ ਵਾਸਤੇ ਜੀ।
ਬੀਜੇਪੀ ਦੀ ਸਰਕਾਰ ਹੈ, punjab sarkar ਮੰਨਿਆ ਨਹੀਂ ਕਰ ਰਹੀ, ਉਹਨਾਂ ਵੱਲੋਂ ਬਿੱਲ ਦਾ ਤੁਹਾਡੇ ਮਤਲਬ ਹਿਸਾਬ ਸੇ ਨਹੀਂ ਬਣਿਆ, ਸੈਂਟਰ ਕੀ ਕਰ ਸਕਦਾ?
ਅਸੀਂ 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 ਤੁਹਾਨੂੰ ਦੇਖੋ, ਸੈਂਟਰ ਬਹੁਤ ਵੱਡੀ ਗੱਲ ਹੈ ਨਾ, ਸੈਂਟਰ ਤਾਂ ਪੂਰੇ ਆਲ ਇੰਡੀਆ ਲੈਵਲ ਨੂੰ ਡੀਲ ਕਰਦਾ।
ਮੈਂ ਇੰਡੀਆ ਲੈਵਲ ਦੀ
ਫਿਰ ਉਹੀ ਇਹ ਸਾਰੇ ਧਰਮਾਂ
ਮੈਂ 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 ਤੁਹਾਨੂੰ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਹੈਗਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਇਹਨਾਂ ਨੂੰ ਰੋਕਣ ਦੇ ਵਾਸਤੇ punjab sarkar ਕੰਪੀਟੈਂਟ ਹੈ।
ਬੇਅਦਬੀਆਂ ਪੂਰੇ ਹਿੰਦੁਸਤਾਨ 'ਚ ਹੁੰਦੀਆਂ ਜੀ।
ਲਾ ਐਂਡ ਆਰਡਰ ਤਾਂ ਸਟੇਟ ਗਵਰਨਮੈਂਟ ਦਾ ਸਬਜੈਕਟ ਹੈ, ਤੇ ਇਸ ਕਰਕੇ ਅਸੀਂ ਸਟੇਟ ਗਵਰਨਮੈਂਟ ਜਿਹੜੀ ਆ, ਇਹਦੇ ਵਾਸਤੇ ਜਦੋਂ ਭਾਰਤੀ ਜਨਤਾ ਪਾਰਟੀ ਆਏਗੀ ਨਾ ਤਾਂ ਇਸ ਤਰ੍ਹਾਂ ਦੀ
ਉਹ ਸਰ, ਜਦੋਂ ਆਏਗੀ ਆਪਾਂ ਉਦੋਂ ਕਰਾਂਗੇ। ਹੁਣ ਤੁਹਾਡੀ ਸਰਕਾਰ ਹੈ ਕੇਂਦਰ 'ਚ, ਉਹਦਾ ਜਵਾਬ ਦਿਓ ਵੀ ਕੇਂਦਰ 'ਚੋਂ ਕਰਾਓਗੇ ਤੁਸੀਂ ਆਪਣੇ ਵੱਲੋਂ?
ਸਰ, ਹੁਣ ਮੌਜੂਦਾ ਹੈ ਕਿ ਸੈਂਟਰ 'ਚ ਉਹਦੀ ਗੱਲ ਕਰਨਾ ਸਰ ਤੁਸੀਂ।
ਅਸੀਂ ਆਪਣੇ ਵੱਲੋਂ ਲਿਖ ਕੇ ਜ਼ਰੂਰ ਭੇਜ ਦਾਂਗੇ।
ਆ ਫਿਰ ਉਸਦੀ ਗੱਲ ਦਾ ਜਵਾਬ ਮੰਗ ਰਹੇ।
ਅਸੀਂ ਅਸੀਂ ਲਿਖ ਕੇ ਭੇਜਾਂ। ਬੇਅਦਬੀ ਤਾਂ ਹੋਣੀ ਨਹੀਂ ਚਾਹੀਦੀ, ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ। ਆਪਣੇ ਵਿਰੋਧੀ ਨੂੰ ਵੀ ਅਸੀਂ ਉਹ ਕਹਿ ਕੇ ਨਹੀਂ ਬੁਲਾਉਂਦੇ।
ਮਤਲਬ ਇਹ ਤਾਂ ਤੁਹਾਡਾ ਮੁੱਦਾ ਬਣ ਗਿਆ, ਸਰਕਾਰ ਬਣੇਗੀ, ਜਿਹੜੀ ਗੱਲ ਦਾ ਜਵਾਬ ਮੰਗ ਰਹੇ ਆ ਉਹ ਤੁਸੀਂ ਹਜੇ ਗੋਲ ਮੋਲ ਕਰ ਰਹੇ ਹੋ ਗੱਲ।
ਮੈਂ ਗੋਲਮੋਲ ਨਹੀਂ ਕਰ ਰਿਹਾ, ਮੈਂ ਇਹ ਕਹਿ ਰਿਹਾ ਕਿ ਲਾ ਲਾ ਐਂਡ ਆਰਡਰ ਜਿਹੜਾ ਸਟੇਟ ਸਬਜੈਕਟ ਹੈ।
ਸੈਂਟਰ ਸਰਕਾਰ ਹੈ ਜਿਹੜੀ, ਉਹ ਵੀ ਬੀਜੇਪੀ ਦੀ ਹੈ।
ਸਾਰੇ ਪਾਸੇ ਹੋ ਰਹੀਆਂ ਜੀ, ਸਾਰੇ।
ਨਹੀਂ ਨਹੀਂ, ਜ਼ਿਆਦਾ ਤਾਂ ਪੰਜਾਬ ਪ੍ਰੋਬਲਮ ਪੰਜਾਬ।
ਅੱਛਾ, ਇੱਕ ਮਿੰਟ, ਇੱਕ ਮਿੰਟ। ਹਾਂ, ਕਿ ਜਦੋਂ ਸੈਂਟਰ ਦੇ ਵਿੱਚੋਂ ਜਦੋਂ ਇਸ ਤਰ੍ਹਾਂ ਦੇ ਕਾਨੂੰਨ ਬਣਦੇ ਆ, ਉਹਨਾਂ ਦੀ ਰੀਪਰਕਸ਼ਨ ਕੱਲੀ ਸਟੇਟ 'ਚ ਨਹੀਂ ਹੁੰਦੀ, ਪੂਰੇ ਇੰਡੀਆ 'ਚ ਹੁੰਦੀ ਹੈ। ਸੋ ਇਸ ਕਰਕੇ ਮੈਂ ਕਹਿ ਰਿਹਾ ਤੁਹਾਨੂੰ, ਭਾਵੇਂ ਘੱਟ ਗਿਣਤੀ ਦੇ ਲੋਕ ਆਪਣੇ ਮੁਸਲਮਾਨ ਹੈ, ਥੋੜ੍ਹੇ ਜਿਹੇ ਲੋਕ ਹੈ, ਲੱਖਾਂ 'ਚ ਹੋਣਗੇ, ਦੋ ਤਿੰਨ ਲੱਖ ਹੋਣਗੇ, ਚਾਰ ਹੋਣਗੇ, ਲੇਕਿਨ ਉਹਨਾਂ ਦੀ ਵੀ ਕੁਰਾਨ ਸਾਹਿਬ ਦੀ ਅਗਰ ਬੇਅਦਬੀ ਬੇਅਦਬੀ ਹੁੰਦੀ ਆ, ਉਹ ਵੀ ਆਪਣਾ ਉਹਨਾਂ ਨੂੰ ਹਰਟ ਹੁੰਦੇ ਲੋਕ। ਜਦੋਂ ਬਾਈਬਲ ਦੀ ਬੇਅਦਬੀ ਹੁੰਦੀ ਆ, ਉਹ ਵੀ ਲੋਕੀ ਹਰਟ ਹੁੰਦੇ ਆ। ਔਰ ਇੱਕ ਬਹੁਤ ਵੱਡੀ ਗੱਲ ਮੈਂ ਤੁਹਾਨੂੰ ਕਹਿਣ ਲੱਗਾ, ਤੁਸੀਂ ਧਿਆਨ ਰੱਖਿਓ ਔਰ ਮੀਡੀਆ ਨੂੰ ਮੈਂ ਬੇਨਤੀ ਕਰਾਂਗਾ ਕਿ ਇਹਨੂੰ ਹਾਈਲਾਈਟ ਕਰਿਓ। ਇਹ ਆਮ ਆਦਮੀ ਪਾਰਟੀ ਹੀ ਇਹ ਕੰਮ ਕਰਾ ਰਹੀ ਹੈ। ਜਦੋਂ ਆਪਣਾ ਕੁਰਾਨ ਸ਼ਰੀਫ ਦੀ ਬੇਅਦਬੀ ਮਲੇਰਕੋਟਲੇ ਹੋਈ ਸੀਗੀ, ਤਾਂ ਆਮ ਆਦਮੀ ਪਾਰਟੀ ਦਾ ਇੱਕ ਨਰੇਸ਼ ਯਾਦਵ ਨਾਂ ਦਾ ਐਮ ਐਲ ਏ ਉਹਦੇ ਚ ਇਨਵੋਲਵ ਸੀਗਾ, ਔਰ ਇਹ ਖੁਦ ਹੀ ਕਰਾਂਦੇ ਆ ਔਰ ਅੱਤਵਾਦੀਆਂ ਦੇ ਘਰ ਜਾ ਕੇ ਰੋਟੀ ਖਾਂਦੇ ਆ। ਇਹ ਸਾਰੀ ਤਹਿਸ ਨਹਿਸ ਪੰਜਾਬ ਦੀ ਜਿਹੜੀ ਸ਼ਾਂਤੀ ਨੂੰ ਖਰਾਬ ਕਰਨ ਦਾ ਕੰਮ ਆਮ ਆਦਮੀ ਪਾਰਟੀ ਨੇ ਹੀ ਕੀਤਾ ਹੈਗਾ ਔਰ ਇਹਦੇ ਸਿਰ ਤੇ ਹੀ ਇਹ ਪਾਵਰ ਚ ਆਏ ਆ। ਇਸ ਕਰਕੇ ਆਪਣਾ ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਉਣ ਦਾ ਕੰਮ ਆਮ ਆਦਮੀ ਪਾਰਟੀ ਕਰਦੀ ਆ। ਇਸ ਕਰਕੇ ਇਹਨਾਂ ਨੂੰ ਨੱਥ ਪਾਣੀ ਜਿਹੜੀ ਆ, ਇਹ ਵੀਹ ਸੌ ਸਤਾਈ ਦੀ ਵੇਟ ਕਰੋ, ਡੇਢ ਸਾਲ ਹੀ ਰਹਿੰਦਾ ਹੈਗਾ, ਇਹ ਭਾਰਤੀ ਜਨਤਾ ਪਾਰਟੀ ਪਾ ਕੇ ਦਿਖਾਏਗੀ। ਤੁਸੀਂ ਬਿਲਕੁਲ, ਤੁਹਾਨੂੰ ਇਸ ਤਰ੍ਹਾਂ ਦੇ ਪ੍ਰਸ਼ਨ ਪੁੱਛਣ ਦੀ ਵੀ ਲੋੜ ਨਹੀਂ ਪਏਗੀ, ਹੋਣ ਹੀ ਨਹੀਂ ਦਿਆਂਗੇ ਬੇਅਦਬੀ ਅਸੀਂ।
ਦੋ ਹਜ਼ਾਰ ਸਤਾਈ ਦੀ ਗੱਲ ਕਰੀਏ, ਫਿਰ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦਾ ਮਿਲ ਕੇ ਲੜੇਗੀ ਜੀ?
ਦੇਖੋ, ਅਸੀਂ ਆਪਣਾ ਅਕਾਲੀ ਦਲ ਵੀ ਸਾਡੇ ਪੰਜਾਬ ਦੇ ਵਾਸੀ ਹੈਗੇ ਆ, ਪਹਿਲਾਂ ਪੱਚੀ ਸਾਲ ਉਹਨਾਂ ਦੇ ਨਾਲ ਸਾਡਾ ਰਾਬਤਾ ਵੀ ਰਿਹਾ, ਲੇਕਿਨ ਬੇਅਦਬੀਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਕਾਲੀ ਦਲ ਆ ਉਹ ਇਨਵੋਲਵ ਸੀਗਾ। ਇਸ ਕਰਕੇ ਅਕਾਲੀ ਦਲ ਬਾਦਲ ਦੇ ਨਾਲ ਕੋਈ ਸਮਝੌਤਾ ਨਹੀਂ ਹੋਏਗਾ। ਹਾਂ, ਉਹਨਾਂ ਦਾ ਕੋਈ ਅਲਟਰਨੇਟਿਵ ਬਣਾਏਗਾ ਆਪਣਾ, ਜਿਸ ਤਰ੍ਹਾਂ ਐਸ ਜੀ ਪੀ ਸੀ ਨੇ ਹਦਾਇਤ ਕੀਤੀ ਹੈ ਕਿ ਪੰਜ ਮੈਂਬਰੀ ਕਮੇਟੀ ਆਪਣੀ ਸੈਪਰੇਟ ਆਪਣਾ ਮੈਂਬਰਸ਼ਿਪ ਡਰਾਈਵ ਚਲਾਵੇ, ਤੇ ਜੇ ਕੋਈ ਉਹਨਾਂ ਦਾ ਅਲਟਰਨੇਟਿਵ ਬਣਿਆ, ਪਹਿਲਾਂ ਵੀ ਢੀਂਡਸਾ ਸਾਹਿਬ ਦੇ ਨਾਲ ਅਸੀਂ ਆਪਣਾ ਭਾਰਤੀ ਜਨਤਾ ਪਾਰਟੀ ਨੇ ਇਕੱਠੇ ਹੋ ਕੇ ਇਲੈਕਸ਼ਨ ਲੜੇ ਆ, ਅਸੀਂ ਫਿਰ ਲੜਾਂਗੇ। ਪੰਜਾਬ ਦੀ ਬਿਹਤਰ, ਦੇਖੋ ਮੈਂ ਤੁਹਾਨੂੰ ਗੱਲ ਬੜੀ ਕਲੀਅਰ ਕਰਨੀ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦੇ ਵਾਸਤੇ ਸੱਤਾ ਭੁੱਖ ਨਾਂ ਦੀ ਕੋਈ ਚੀਜ਼ ਨਹੀਂ ਹੈ। ਪੰਜਾਬ ਦਾ ਭਲਾ, ਪੰਜਾਬੀਆਂ ਦਾ ਭਲਾ ਹੀ ਇੱਕੋ ਇੱਕ ਵਿਸ਼ਾ ਹੈਗਾ, ਜਿਹੜਾ ਕਿ ਆਪਣਾ ਆਪਣਾ ਗੌਤਮ ਆਪਣਾ ਅੱਜ ਸਵੇਰੇ ਸਵੇਰੇ ਖਬਰਾਂ ਆ ਰਹੀਆਂ ਸੀਗੀਆਂ, ਕੀ ਸੀਗੀਆਂ ਉਹ ਆਪਣਾ ਜਿਹੜਾ
ਸਰ, ਅਲਟਰਨੇਟਿਵ ਦੀ ਗੱਲ ਕਰ ਰਹੇ ਹੋ, ਲੱਗਦਾ ਕਿ ਅਕਾਲੀ ਦਲ ਜਿਹੜਾ ਬਾਗੀ ਟੂ ਬਣਿਆ, ਉਹਦੇ ਨਾਲ ਤੁਹਾਡੀ ਗੱਲਬਾਤ ਚੱਲ ਰਹੀ ਹੈ ਦਾ ਮਤਲਬ?
ਨਹੀਂ, ਕਿਸੇ ਨਾਲ ਕੋਈ ਗੱਲ ਨਹੀਂ ਚੱਲ ਰਹੀ।
ਭਾਰਤੀ ਜਨਤਾ ਪਾਰਟੀ, ਤੁਹਾਨੂੰ ਪਤਾ ਹੈਗਾ, ਛੇ ਪੁਆਇੰਟ ਛੇ ਪਰਸੈਂਟ ਵੋਟ ਬੈਂਕ ਸੀਗਾ, ਵੋਟ ਸ਼ੇਅਰ ਸੀਗਾ ਸਾਡਾ ਵੀਹ ਸੌ ਬਾਈ 'ਚ, ਔਰ ਕਿੰਨਾ ਚਲਾ ਗਿਆ? ਅਠਾਰਾਂ ਪੁਆਇੰਟ ਸਤਵੰਜਾ ਪਰਸੈਂਟ। ਹੁਣ ਜਦੋਂ ਬਾਈ ਇਲੈਕਸ਼ਨ ਹੋਇਆ ਸਾਡਾ ਆਪਣਾ ਲੁਧਿਆਣੇ ਦੇ ਵਿੱਚ ਰੀਸੈਂਟਲੀ, ਤਾਂ ਕਿੰਨੀਆਂ ਵੋਟਾਂ ਪਈਆਂ ਸਾਨੂੰ? ਵੀਹ ਹਜ਼ਾਰ ਤੋਂ ਉੱਪਰ ਪਈਆਂ, ਉਹਨਾਂ ਨੂੰ ਅੱਠ ਹਜ਼ਾਰ ਪਈਆਂ। ਸੋ ਇਸ ਕਰਕੇ ਲੋਕੀ ਇਹ ਮਨ ਬਣਾਈ ਬੈਠੇ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਇੱਕ ਚਾਂਸ ਦੇਣਾ ਹੈ, ਔਰ ਜਦੋਂ ਚਾਂਸ ਮਿਲਿਆ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਫਿਰ ਆਪਾਂ ਇੱਥੇ ਆ ਕੇ ਮੀਟਿੰਗ ਕਰਾਂਗੇ ਤੁਹਾਡੇ ਨਾਲ ਕਿ ਭਾਰਤੀ ਜਨਤਾ ਪਾਰਟੀ ਜਿਵੇਂ ਹਰਿਆਣੇ ਦੇ ਵਿੱਚ ਦੁਬਾਰਾ ਆਈ ਹੈ ਤੀਜੀ ਵਾਰੀ, ਜਿਵੇਂ ਆਪਣਾ ਮੱਧ ਪ੍ਰਦੇਸ਼ ਦੇ ਵਿੱਚ ਚੌਥੀ ਵਾਰੀ ਆਈ ਹੈ, ਜਿਵੇਂ ਗੁਜਰਾਤ 'ਚ ਛੇਵੀਂ ਵਾਰੀ ਆਈ ਹੈ, ਜਿਵੇਂ ਯੂਪੀ 'ਚ ਦੂਜੀ ਵਾਰੀ ਆਈ ਹੈ, ਫਿਰ ਰਿਪੀਟ ਕਰੇਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਲਈ ਸੱਤਾ ਨਹੀਂ, ਲੋਕ ਸੇਵਾ ਜਿਹੜਾ ਮੁੱਦਾ ਆ, ਲੋਕਾਂ ਦੀ ਸੇਵਾ ਕਰਨਾ। ਆਪਣਾ ਪੰਜਾਬ ਜਿਹੜਾ ਇੱਕ ਬਹੁਤ ਖੁਸ਼ਹਾਲ ਸੂਬਾ ਆ ਔਰ ਸਾਰਿਆਂ ਤੋਂ ਵਧੀਆ ਸੂਬਾ ਆ, ਲੇਕਿਨ ਅਸੀਂ ਇਹ ਆਪਣਾ ਨਲਾਇਕ ਸਿਆਸਤਦਾਨਾਂ ਦੀ ਵਜ੍ਹਾ ਕਰਕੇ ਅਸੀਂ ਆਪਣਾ ਕਦੇ ਨਸ਼ਿਆਂ 'ਚ ਗਰਕ ਹੋ ਰਹੇ ਹਾਂ, ਕਦੇ ਲਾਅ ਐਂਡ ਆਰਡਰ ਦੇ ਵਿੱਚ, ਕਦੇ ਗੈਂਗਸਟਰ ਵਾਰਾਂ, ਕਦੇ ਕੁਛ ਕਦੇ ਕੁਛ। ਅਸੀਂ ਆਪਣਾ ਆਪ ਨੂੰ ਤਬਾਹ ਕਰ ਲਿਆ ਹੈਗਾ। ਔਰ ਸਾਡਾ ਨੌਜਵਾਨ ਮਾਂ ਪਿਓ ਇੰਨੇ ਫਿਕਰਮੰਦ ਹੈ, ਉਹ ਕਹਿੰਦੇ ਬੱਚੇ ਨੂੰ ਭਾਵੇਂ ਬਾਹਰ ਭੇਜੋ, ਜਿੱਥੇ ਮਰਜ਼ੀ ਜਾਵੇ, ਜੋ ਮਰਜ਼ੀ ਕਰੇ, ਲੇਕਿਨ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੇ। ਜਾਂ ਤਾਂ ਨਸ਼ਿਆਂ 'ਚ ਬੱਚਾ ਮਰ ਜਾਏਗਾ ਤੇ ਜਾਂ ਬੇਰੁਜ਼ਗਾਰੀ ਨਾਲ, ਤੇ ਜਾਂ ਆਪਣਾ ਕੋਈ ਹੋਰ ਗੈਂਗਵਾਰ ਦੇ ਵਿੱਚ ਮਾਰਿਆ ਜਾਏਗਾ।
ਬੇਅਦਬੀ ਦੀ ਗੱਲ ਕਰੀਏ ਤਾਂ ਗੋ ਹੱਤਿਆ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਆਪਣਾ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਲੋਕਾਂ ਦੀਆਂ ਭਾਵਨਾ ਜਿੱਥੇ ਹਰਟ ਹੋਣੀਆਂ, ਉਹ ਕੰਮ ਨਹੀਂ ਹੋਣਾ ਚਾਹੀਦਾ, ਭਾਵੇਂ ਗਊ ਹੱਤਿਆ ਹੋਵੇ, ਭਾਵੇਂ ਕਿਸੇ ਹੋਰ ਦੀ ਹੱਤਿਆ ਹੋਵੇ। ਆਪਾਂ ਜਦੋਂ ਦੇਖੋ, ਜਦੋਂ ਆਪਾਂ ਬੇਅਦਬੀ ਦੀ ਗੱਲ ਕਰਦੇ ਹਾਂ, ਬੇਅਦਬੀ ਤਾਂ ਸਾਡੇ ਮਨਾਂ ਦੇ ਵਿੱਚ ਹੈ ਨਾ। ਜਦੋਂ ਸਾਡਾ ਮਨ ਦੁਖੀ ਹੁੰਦਾ ਹੈਗਾ, ਭਾਵੇਂ ਗਊ ਹੱਤਿਆ ਕਰਕੇ ਹੋਵੇ, ਭਾਵੇਂ ਕਿਸੇ ਆਪਣਾ ਗੁਰੂ ਗ੍ਰੰਥ ਸਾਹਿਬ ਦੇ ਕਰਕੇ ਹੋਵੇ, ਗੁਟਕਾ ਸਾਹਿਬ ਦੇ ਕਰਕੇ ਹੋਵੇ, ਉਹ ਚੀਜ਼ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਇਹ ਭਾਜਪਾ ਦਾ ਵਿਸ਼ਵਾਸ ਹੈ।
ਇਹ ਬੈਗਰ ਨੇ ਜਿਹੜੇ ਪੂਰੇ ਦੇਸ਼ ਭਰ ਚ ਔਰਤਾਂ ਬੱਚੇ ਚੱਕ ਕੇ ਭੀਖ ਮੰਗਦੀਆਂ, ਉਰੇ ਪੰਜਾਬ ਸਰਕਾਰ ਨੇ ਕਿਹਾ ਵੀ ਉਹਨਾਂ ਦੇ ਡੀਐਨਏ ਟੈਸਟ ਹੋਏਗੇ, ਲੇਕਿਨ ਤੁਹਾਡੀ ਕੇਂਦਰ 'ਚ ਸਰਕਾਰ ਹੈ ਕਿ ਹੋਰ ਜਗ੍ਹਾ ਵੀ ਭੀਖ ਮੰਗਦੀਆਂ ਔਰਤਾਂ ਬੱਚੇ ਚੱਕ ਕੇ, ਕਈਆਂ ਦੇ ਅਗਵਾ ਹੋ ਗਏ, ਉਹਨਾਂ ਦੀ ਮਾਵਾਂ ਤੱਕ ਪਹੁੰਚਾਉਣ ਲਈ ਕੋਈ ਡੀਐਨਏ ਟੈਸਟ?
ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਇਹ ਜਿਹੜਾ ਵਿਸ਼ਾ ਹੈਗਾ, ਇਹ ਸਟੇਟ ਸਬਜੈਕਟ ਹੈ, ਔਰ ਪੂਰੇ ਇੰਡੀਆ ਦੇ ਵਿੱਚ ਜਿਹੜੀ ਲੋਕੀ ਭੀਖ ਮੰਗਦੇ ਆ, ਇਹਦੇ ਵਿੱਚ ਸਾਡਾ ਜਿਹੜਾ ਕਲਚਰ ਹੈ, ਇਹ ਵੀ ਜ਼ਿੰਮੇਵਾਰ ਹੈ। ਆਪਾਂ ਲੋਕਾਂ ਨੂੰ ਦਾਨ ਦਿੰਦੇ ਆ, ਆਪਾਂ ਮੰਦਿਰ ਦੇ ਬਾਹਰ ਲੋਕਾਂ ਨੂੰ ਬੈਠਿਆਂ ਨੂੰ ਵੀ ਦਾਨ ਦਿੰਦੇ ਆ।
ਨਹੀਂ, ਉਹ ਬੱਚੇ ਉਹਨਾਂ ਦੇ ਹੈ ਕਿ ਨਹੀਂ, ਇਹ ਜੇ ਪਤਾ ਕਰਨਾ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਆ, ਸਖਤੀ ਦੇ ਨਾਲ ਉਹਨਾਂ ਦਾ ਨਹੀਂ ਹੋਣਾ ਚਾਹੀਦਾ ਕਿ ਉਹ ਬੱਚੇ ਭੀਖ ਮੰਗਣ। ਭਾਰਤ ਸਰਕਾਰ ਨੇ ਤਾਂ ਇੱਥੋਂ ਤੱਕ ਕਾਨੂੰਨ ਲਿਆਂਦਾ ਹੋਇਆ ਹੈਗਾ ਕਿ ਕੋਈ ਬੱਚਾ ਅਗਰ ਮਾਂ ਪਿਓ ਤੋਂ ਬਗੈਰ ਹੈ, ਬੇਸਹਾਰਾ ਆ, ਅਨਾਥ ਹੈ, ਤਾਂ ਉਹਦੇ ਵਾਸਤੇ ਭਾਰਤ ਸਰਕਾਰ ਪੈਸਾ ਭੇਜਦੀ ਹੈ। ਮੈਂ Director Social Security Women and Child Development ਰਿਹਾ ਦੋ ਸਾਲ, ਔਰ ਬੱਚਿਆਂ ਦੇ ਸਕੂਲ ਖੋਲ੍ਹੇ ਹੋਏ ਆ, ਜਲੰਧਰ ਹੈ, ਹੁਸ਼ਿਆਰਪੁਰ ਹੈ, ਫ੍ਰੀ ਐਜੂਕੇਸ਼ਨ ਹੈ, ਫ੍ਰੀ ਖਾਣਾ ਹੈ, ਫ੍ਰੀ ਹੋਸਟਲ ਹੈ, ਹਰ ਤਰ੍ਹਾਂ ਦੀ ਸਹੂਲਤ ਹੈ। ਔਰ ਆਪਣੇ ਬੱਚਿਆਂ ਦੇ ਉਹ ਬਣੇ ਹੋਏ ਆ ਹੋਸਟਲ ਬਣੇ ਹੋਏ ਆ ਬੱਚਿਆਂ ਦੇ, ਜਿੱਥੇ ਉਹਨਾਂ ਨੂੰ ਐਡਮਿਟ ਕਰਾਇਆ ਜਾ ਸਕਦਾ। ਲੇਕਿਨ ਜਿਨ੍ਹਾਂ ਲੋਕਾਂ ਨੇ ਰੁਜ਼ਗਾਰ ਬਣਾਇਆ ਹੋਇਆ ਇਹਨਾਂ ਨੂੰ ਬੱਚਿਆਂ ਦੇ ਰਾਹੀਂ ਭੀਖ ਮੰਗਣ ਦਾ, ਉਹਨਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ।
ਆ ਲੈਂਡ ਪੂਲਿੰਗ ਸਕੀਮ ਨੂੰ ਕਿਵੇਂ ਦੇਖਦਾ, ਕਾਨੂੰਨ ਪਾਸ ਕੀਤਾ ਜੀ?
ਦੇਖੋ, ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਆਪਣਾ ਸਵਾਏ ਆਪਣਾ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਲੁੱਟਣ ਤੋਂ ਸਿਵਾ ਕੁਛ ਨਹੀਂ ਹੈ। ਇਹ ਇਹੋ ਜਿਹੀ ਇੱਕ ਪਾਲਿਸੀ ਹੈ, ਆਪਣਾ ਸਦੀਆਂ ਤੋਂ ਅੰਗਰੇਜ਼ਾਂ ਦੇ ਵੇਲੇ ਤੋਂ ਆਪਣਾ ਆਪਣਾ ਲੈਂਡ ਐਕਵਾਇਰ ਹੁੰਦੀ ਆਈ ਹੈ। ਆਪਣਾ ਤੁਹਾਡੀ ਕਦੇ ਨੈਸ਼ਨਲ ਹਾਈਵੇ ਦੀ ਵਾਈਡਨਿੰਗ ਹੋ ਰਹੀ ਆ, ਕਦੇ ਰੇਲਵੇ ਲਾਈਨ ਦੀ ਕੋਰੀਡੋਰ ਦੀ ਵਾਈਡਨਿੰਗ ਹੋ ਰਹੀ ਆ। ਹਮੇਸ਼ਾ ਕਿਸਾਨਾਂ ਨੂੰ, ਲੈਂਡ ਓਨਰ ਨੂੰ ਪੈਸੇ ਦਿੱਤੇ ਜਾਂਦੇ ਆ, ਉਹਦੇ ਉੱਪਰ ਸੋਲੇਸ਼ੀਅਮ ਦਿੱਤਾ ਜਾਂਦਾ ਆ, ਉਹਦੇ ਤੇ ਨੌਂ ਪਰਸੈਂਟ ਇੰਟਰਸਟ ਦਿੱਤਾ ਜਾਂਦਾ ਹੈਗਾ। ਜੇ ਲੈਂਡ ਬਾਈਫਰਕੇਟ ਹੋ ਜਾਏ ਤਾਂ ਉਹਦਾ ਵੀ ਪੰਜਾਹ ਪਰਸੈਂਟ ਦੇਣ ਦਾ ਪ੍ਰੋਵੀਜ਼ਨ ਹੈਗਾ। ਮੰਨ ਲਓ ਤੁਹਾਡੀ ਦੋ ਇੱਕ ਦੋ ਕਨਾਲ ਜ਼ਮੀਨ ਹੈ, ਅੱਧਾ ਕਨਾਲ ਤੁਹਾਡੀ ਬਚ ਗਈ ਆ, ਡੇਢ ਕਨਾਲ ਤੁਹਾਡੀ ਲੈ ਲਈ ਆ, ਤਾਂ ਤੁਹਾਨੂੰ ਜਿਹੜਾ ਅੱਧਾ ਕਨਾਲ ਬਚ ਗਿਆ ਉਹ ਕਿਸੇ ਕੰਮ ਨਹੀਂ ਹੈ, ਉਹਦੇ ਪੈਸੇ ਦੇਣ ਦਾ ਵੀ ਪ੍ਰੋਵੀਜ਼ਨ ਹੈਗਾ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ। ਇਹ ਜਿਹੜੀ ਪਾਲਿਸੀ ਨਵੀਂ ਲਿਆਂਦੀ ਸਰਕਾਰ ਨੇ, ਇਹਦੇ ਵਿੱਚ ਕਿਸਾਨ ਨੂੰ ਕੋਈ ਵੀ ਪੈਸਾ ਨਹੀਂ ਮਿਲਣਾ ਸਿਵਾਏ ਪਲਾਟ ਦੇ। ਜੇ ਇੱਕ ਏਕੜ ਤੋਂ ਉੱਪਰ ਹੈ ਤਾਂ ਉਹਨੂੰ ਇੱਕ ਹਜ਼ਾਰ ਗਜ ਪਲਾਟ ਤੇ ਦੋ ਸੌ ਗਜ ਦਾ ਸ਼ੋਰੂਮ ਮਿਲਣਾ ਹੈ ਜਾਂ ਪਲਾਟ ਮਿਲਣਾ। ਲੇਕਿਨ ਕਦੋਂ ਮਿਲਣਾ ਹੈ? ਚਾਰ ਸਾਲ, ਪੰਜ ਸਾਲ, ਦਸ ਸਾਲ। ਅਜੇ ਪਹਿਲੀਆਂ ਜਿਹੜੀਆਂ ਐਕੁਜੀਸ਼ਨ ਹੋਈਆਂ ਆ ਮੋਹਾਲੀ ਵਰਗੇ ਸ਼ਹਿਰਾਂ 'ਚ, ਉਹ ਤਾਂ ਅਜੇ ਸਿਰੇ ਨਹੀਂ ਚੜੀਆਂ। ਤੇ ਇਹ ਆਪਣਾ ਕਿਸਾਨਾਂ ਨੂੰ ਮਤਲਬ ਇੱਕ ਕਿਸਮ ਦਾ ਲੈਂਡਲੈਸ ਕਰਨ ਵਾਲੀ ਪਾਲਿਸੀ ਆ। ਜੇ ਤੁਹਾਡੀ ਇੱਕ ਇੰਚ ਵੀ ਇੱਕ ਏਕੜ ਤੋਂ ਘੱਟ ਕੇ ਦੋ ਸੌ ਗਜ ਦਾ ਪਲਾਟ ਗਿਆ, ਮਤਲਬ ਕਿਹੋ ਜਿਹਾ ਇਹ ਆਪਣਾ ਜਿਹੜੀ ਸਰਕਾਰ ਹੁੰਦੀ ਆ, ਸਰਕਾਰ ਲੋਕਾਂ ਦੇ ਵੈਲਫੇਅਰ ਲਈ ਹੁੰਦੀ ਆ, ਨਾ ਕਿ ਸਰਕਾਰ ਲੋਕਾਂ ਨੂੰ ਵਪਾਰ ਕਰਨ ਲਈ ਹੁੰਦੀ ਆ, ਲੁੱਟਣ ਲਈ ਹੁੰਦੀ ਆ। ਸਰਕਾਰ ਦਾ ਕੰਮ ਨਹੀਂ ਹੈਗਾ। ਸਰਕਾਰ ਕੋਲ ਕਹਿਣ ਨੂੰ ਤਾਂ ਕੋਈ ਟੈਕਸ ਨਹੀਂ ਲਾ ਰਹੀ, ਪਿਛਲੇ ਚਾਰ ਸਾਲਾਂ ਦੇ ਵਿੱਚ ਕੋਈ ਟੈਕਸ ਨਹੀਂ ਲਾਇਆ, ਲੇਕਿਨ ਲੁੱਟਣ ਦੇ ਵਾਸਤੇ ਇਹਨਾਂ ਨੇ ਸਤਿੰਦਰ ਜੈਨ ਤੇ ਸਿਸੋਦੀਆ ਲੈ ਆਂਦੇ ਹੈਗੇ ਆ। ਉਹ ਬੈਠ ਕੇ ਆਪਣੇ ਹਰੇਕ ਦਫ਼ਤਰ 'ਚ ਬੈਠੇ ਆ ਔਰ ਨਵੀਆਂ ਨਵੀਆਂ ਸਕੀਮਾਂ ਕੱਢ ਰਹੇ।
ਠੀਕ ਹੈ ਸਰ।
ਸੀ I F ਦੇ ਮੁੱਦੇ ਤੇ ਕੀ ਕਹਿਣਾ ਚਾਹੋਗੇ? ਇੱਕ ਪਾਸੇ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ ਹੋ, ਦੂਜੇ ਪਾਸੇ ਉਹ ਵਾਪਸ ਭੇਜਣ ਜਾਂਦੀ ਹੈ punjab ਸਰਕਾਰ।
ਉਹ ਆਪਣਾ ਇੱਕ ਬੜਾ ਬੈਲੈਂਸ ਰੱਖਣਾ ਪੈਂਦਾ ਪੈਂਦਾ ਹੈਗਾ। ਬੀਬੀਐਮਬੀ ਦੀ ਗੱਲ ਕਰ ਰਹੇ ਹੋ? ਹਾਂ, ਬੀਬੀਐਮਬੀ ਦੇ ਵਿੱਚ ਜਿਹੜੀ police ਹੈ, ਜਦੋਂ ਲਾਏ ਆਪਣਾ ਸੀਆਈਐਸਐਫ ਲੱਗਦੀ ਆ, ਤਾਂ ਉਹਦਾ ਸੱਠ ਪਰਸੈਂਟ ਪੈਸਾ ਜਿਹੜਾ punjab sarkar ਦਿੰਦੀ ਆ, ਚਾਲੀ ਪਰਸੈਂਟ ਭਾਰਤ ਸਰਕਾਰ ਜਾਂ ਦੂਜੇ ਸਟੇਟ ਦਿੰਦੇ ਆ। ਜੇ punjab sarkar ਨੇ ਆਪਣੇ ਬੰਦੇ ਲਾਤੇ ਤਾਂ ਸਾਰੇ ਦਾ ਸਾਰਾ ਪੈਸਾ punjab sarkar ਨੂੰ ਦੇਣਾ ਪਏਗਾ। ਸੋ ਮੈਂ ਇਹ ਸਮਝਦਾ ਹੈਗਾ ਕਿ ਲੜਨ ਦੇ ਵਿੱਚ ਫਾਇਦਾ ਨਹੀਂ ਹੈਗਾ। ਆਪਣੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ, ਉਹਦੇ ਵਿੱਚ ਘੱਟੋ ਘੱਟ ਸਤਾਈ ਸੌ EMPLOYEE ਦੀ ਸ਼ਾਰਟੇਜ ਹੈ ਜਿਹੜੇ ਕਿ punjab sarkar ਨੇ ਦੇਣੇ ਆ। ਇੱਕ ਪਾਸੇ ਅਸੀਂ ਬੇਰੁਜ਼ਗਾਰੀ ਨਾਲ ਜੂਝ ਰਹੇ ਹਾਂ, ਇੱਕ ਪਾਸੇ ਅਸੀਂ ਭਰਤੀ ਨਹੀਂ ਕਰ ਰਹੇ। ਪੈਸਾ ਤਾਂ ਉਹਨਾਂ ਨੂੰ ਬੀਬੀਐਮਬੀ ਨੇ ਦੇਣਾ, ਭਾਰਤ ਸਰਕਾਰ ਨੇ ਦੇਣਾ, ਪੰਜਾਬ ਦਾ ਵੀ ਸ਼ੇਅਰ ਜਾਂਦਾ ਹੈਗਾ, ਲੇਕਿਨ ਭਰਤੀ ਕਿਉਂ ਨਹੀਂ ਕਰ ਰਹੇ?
ਇਸ ਕਰਕੇ ਪੰਜਾਬ ਸਰਕਾਰ ਜਿਹੜੀ ਹੈਗੀ ਆ ਨਲਾਇਕ ਸਰਕਾਰ ਹੈ, ਮਹਾ ਨਲਾਇਕ ਸਰਕਾਰ ਹੈ।
ਠੀਕ ਹੈ ਕੋਹਲੀ ਸਾਹਿਬ,
ਇਹਨਾਂ ਨੂੰ ਪਤਾ ਹੀ ਨਹੀਂ ਹੈਗਾ। ਆ ਗਿਆਰਾਂ ਸੌ ਅਠਵੰਜਾ ਕਿੰਨੇ ਸੀਗੇ ਆਪਣੇ ਅਸਿਸਟੈਂਟ ਪ੍ਰੋਫੈਸਰ, ਉਹਨਾਂ ਦੀਆਂ ਭਰਤੀਆਂ ਰੱਦ ਹੋ ਗਈਆਂ, ਕਿਉਂਕਿ ਜਿਹੜੀਆਂ ਵੀ ਸਮੇਂ ਦੀਆਂ ਸਰਕਾਰਾਂ, ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਆ, ਇਹ ਭਾਈ ਭਤੀਜਾਵਾਦ, ਕਰਪਸ਼ਨ ਇਸ ਤੋਂ ਉੱਪਰ ਨਹੀਂ ਉੱਠ ਰਹੀ। ਤੁਸੀਂ ਦੇਖੋਗੇ ਜਦੋਂ ਭਾਰਤੀ ਜਨਤਾ ਪਾਰਟੀ ਨੂੰ ਅਪੋਰਚੁਨਿਟੀ ਮਿਲੀ, ਅਸੀਂ ਆਪਣਾ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਣ ਦਿਆਂਗੇ, ਨਾ ਹੋ ਰਿਹਾ ਕਿਸੇ ਸਟੇਟ ਦੇ ਵਿੱਚ ਕੋਈ ਕਰਪਸ਼ਨ ਨਾ ਦੀ ਦੱਸੋ ਚੀਜ਼ ਕੋਈ ਮੰਤਰੀ ਫੜਿਆ ਗਿਆ ਹੋਵੇ। ਇਹਨਾਂ ਨੇ ਤਾਂ ਆਪਣੇ ਮੰਤਰੀ ਆਪੇ ਫੜ ਕੇ ਅੰਦਰ ਕਰਦੇ, ਆਪੇ ਕਲੀਨ ਚਿੱਟਾਂ ਦੇਈ ਜਾ ਰਹੇ ਆ। ਵਿਜੇ ਸਿੰਗਲਾ ਦੀ ਗੱਲ ਕਰ ਰਿਹਾ ਮੈਂ, ਠੀਕ ਹੈ ਨਾ? ਇਸ ਕਰਕੇ ਇਹਨਾਂ ਨੂੰ ਨਾਚ ਨਾ ਜਾਣੇ ਆਂਗਣ ਟੇਢਾ। ਇਹਨਾਂ ਨੂੰ ਸਰਕਾਰ ਚਲਾਣੀ ਆਂਦੀ ਨਹੀਂ ਹੈਗੀ, ਕੰਮ ਕਰਨਾ ਆਂਦਾ ਨਹੀਂ ਹੈਗਾ, ਸਿਵਾਏ ਕਰਪਸ਼ਨ ਦੇ ਇਹਨਾਂ ਨੂੰ ਕੋਈ ਕੰਮ ਨਹੀਂ ਆਂਦਾ ਹੈਗਾ। ਤੇ ਆਪਣਾ ਭੰਡਪੁਣਾ ਕਰਦੇ ਆ, ਚੁਟਕੀਆਂ ਮਾਰਦੇ ਹੈਗੇ ਆ। ਜੇ ਕਦੇ ਗਵਰਨਰ ਸਾਹਿਬ ਕਹਿੰਦੇ ਹੈਗੇ ਕਿ ਭਾਈ ਆਹ ਕੰਮ ਇਦਾਂ ਨਹੀਂ ਇਦਾਂ ਕਰੋ, ਤੇ ਉੱਥੇ ਜਾ ਕੇ ਭੰਡਪੁਣਾ ਕਰਦੇ ਕਿ ਮੈਨੂੰ ਗਵਰਨਰ ਲਵ ਲੈਟਰ ਲਿਖਦਾ। ਐਦਾਂ ਦੀਆਂ ਗੱਲਾਂ ਕਰਦੇ ਹੈਗੇ, ਲੋਕੀ ਹੱਸਦੇ ਹੈਗੇ ਆ। ਕਿਸੇ ਨੂੰ ਕਹਿੰਦੇ ਤੰਗ ਪਜਾਮੀ ਪਾ ਕੇ ਆ ਗਿਆ, ਕਿਸੇ ਨੂੰ ਕੋਈ ਹੋਰ ਕੁਝ ਕਰ, ਮਤਲਬ ਇਹੋ ਜਿਹੀਆਂ ਟਿੱਚਰਾਂ ਕਰਦਾ ਮੁੱਖ ਮੰਤਰੀ ਜਿਹੜਾ ਕਿ ਉਹਨੂੰ ਸ਼ੋਭਾ ਨਹੀਂ ਦਿੰਦਾ। ਮੁੱਖ ਮੰਤਰੀ ਬਹੁਤ ਸੰਜੀਦਗੀ ਦੀ ਪੋਸਟ ਹੈਗੀ ਹੈ, ਨਾ ਕਿ ਆਪਣਾ ਇਦਾਂ ਦੇ ਕੰਮਾਂ ਲਈ। ਸੋ ਮੈਂ ਤੁਹਾਡਾ ਧੰਨਵਾਦ ਕਰਦਾ।
ਠੀਕ ਹੈ ਸਰ,
ਜੇ ਕਿਸੇ ਨੇ ਫੇਰ ਵੀ ਪੁੱਛਣਾ ਹੋਵੇ ਤਾਂ ਲੈ ਤਾਂ ਆਪਣਾ ਜੋ ਮਰਜ਼ੀ ਪੁੱਛ ਲਿਓ।
ਕੋਈ ਗੱਲ ਨਹੀਂ।
ਕਰੋ ਕੋਈ ਮਾੜਾ ਦੱਸ ਦਿਓ ਪ੍ਰੋਗਰਾਮ।
ਹਾਂਜੀ ਕੋਕਾ ਜੀ, ਤੁਸੀਂ ਮਾਈਕ ਮੂਹਰੇ ਕਰ ਲਓ ਜੀ ਮਾੜਾ ਦੇ ਉੱਪਰ ਕੀ ਕਹਿਣਾ ਚਾਹੋਗੇ ਜੀ?
ਮਾਈਕ।
ਸਾਨੂੰ ਸਟੇਟ ਵੱਲੋਂ ਮੈਸੇਜ ਸੀਗਾ ਕਿ ਜੋ punjab sarkar 'ਚ ਬੇਅਦਬੀਆਂ ਹੋ ਰਹੀਆਂ ਨੇ ਕਿਸੇ ਵੀ ਮੁੱਦੇ ਨੂੰ ਲੈ ਕੇ, ਗਊ ਹੱਤਿਆ ਨੂੰ ਲੈ ਕੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ, ਕਿਸੇ ਵੀ ਧਰਮ ਲਈ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਲਈ ਇੱਕ ਪ੍ਰੈਸ ਕਾਨਫਰੰਸ ਹਰ ਜ਼ਿਲ੍ਹੇ ਵਾਈਜ਼ ਕੀਤੀ ਜਾਵੇ। ਸਾਡੇ ਅੱਜ ਮੁੱਖ ਮਹਿਮਾਨ ਸਾਡੇ ਐਸ ਆਰ ਲੱਦੜ ਜੀ, ਸਾਬਕਾ ਡਿਵੀਜ਼ਨ ਡਿਵੀਜ਼ਨ ਕਮਿਸ਼ਨਰ ਰਹੇ ਨੇ ਸਾਡੇ, ਉਹਨਾਂ ਦੀ ਅੱਜ ਸਾਨੂੰ ਉਹਨਾਂ ਨੇ ਪ੍ਰੈਸ ਕਾਨਫਰੰਸ ਉਰੇ ਕਰਨੀ ਸੀ। ਸਾਡੇ ਕੋਲ ਮੈਸੇਜ ਸੀ ਵੀ ਇਹਨਾਂ ਨੇ ਸਾਡੇ ਚੀਫ ਗੈਸਟ ਉਰੇ ਆਉਣਾ ਅੱਜ, ਤੁਹਾਡੇ ਨਾਲ ਸਾਰੀ ਗੱਲ ਸਾਂਝੀ ਇਹਨਾਂ ਨੇ ਕੀਤੀ ਹੈ। ਜੋ ਬੇ ਬੇਅਦਬੀਆਂ ਸਰਕਾਰ 'ਚ ਹੋ ਰਹੀਆਂ ਨੇ, ਉਹ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਇਸ ਮੁੱਦੇ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ।
ਉਹੀ ਗੱਲ ਕੁਐਸਚਨ ਪੁੱਛਦਾ, ਜਿਹੜੀ ਗੋ ਹੱਤਿਆ ਨੂੰ ਬੇਅਦਬੀ ਮੰਨਦੇ ਹੋ ਕਿ ਨਹੀਂ ਮੰਨਦੇ ਜੀ?
ਗਊ ਤੇ ਬੇਅਦਬੀ ਹੋ ਗਈ। ਕੱਲ੍ਹ ਸਾਡੇ ਚੇਅਰਮੈਨ ਸਾਹਿਬ ਗਊ ਤੇ ਸਾਡੇ ਖੁਦ ਕਾਊ ਕਮਿਸ਼ਨ ਦੇ ਸਾਡੇ ਚੇਅਰਮੈਨ ਰਹੇ ਨੇ ਸਚਿਨ ਸ਼ਰਮਾ ਜੀ, ਇਹ ਕੱਲ੍ਹ ਗਵਰਨਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਨੇ ਆਪ ਜਾ ਕੇ।
ਕੁੱਕਾ ਜੀ, ਅ ਗੱਲ ਕਰੀਏ ਦੋ ਹਜ਼ਾਰ ਸਤਾਈ ਦੀ ਗੱਲ ਕਰ ਰਹੇ ਸੀਗੇ ਵੀ ਬੀਜੇਪੀ ਦੀ ਸਰਕਾਰ ਬਣੇਗੀ, ਲੇਕਿਨ ਪਟਿਆਲੇ ਦੇ ਕਈ ਜਗ੍ਹਾ ਹਜੇ ਬੀਜੇਪੀ ਦੇ ਜਿਹੜੇ ਹੈਗੇ ਵਰਕਰ ਨਹੀਂ ਦਿਖਾਈ ਦੇ ਰਹੇ। ਕੀ ਲੱਗਦਾ ਦੋ ਹਜ਼ਾਰ
ਐਮ ਐਮ ਸੀ ਇਲੈਕਸ਼ਨ ਹੋ ਕੇ ਹਟਿਆ ਸੀ, ਸੱਠ ਦੇ ਸੱਠ ਟਿਕਟਾਂ ਸਾਡੇ ਸਾਰੇ ਐਮ ਸੀ ਸਾਹਿਬਾਨ ਖੜ੍ਹੇ ਨੇ। ਅਸੀਂ ਕੋਈ ਵਾਰਡ 'ਚ ਐਸਾ ਨਹੀਂ ਸੀ ਜਿੱਥੇ ਸਾਡਾ ਐਮ ਸੀ ਸਾਹਿਬਾਨ ਨੂੰ ਟਿਕਟ ਨਾ ਮਿਲੇ।
ਪਟਿਆਲਾ ਟੂ ਦੀ ਗੱਲ ਕਰ ਰਹੇ ਜੀ, ਕੋਈ ਕਿਹੜਾ ਚਿਹਰਾ ਜਿਹੜਾ ਹੈਗਾ, ਕਿਉਂਕਿ ਟਾਈਮ ਵੀ ਬਹੁਤ ਘੱਟ ਹੈ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਨੂੰ, ਕੀ ਲੱਗਦਾ ਬੀਜੇਪੀ ਕਵਰ ਕਰ ਪਾਏਗੀ ਇੰਨੇ ਇੰਨੇ ਟਾਈਮ 'ਚ?
ਮੇਰੇ ਸਾਥੀਆਂ ਨੇ ਟਾਈਮ ਘੱਟ ਹੈ, ਪਾਰਟੀ ਦਾ ਡੇਢ ਸਾਲ ਬਹੁਤ ਵੱਡਾ ਟਾਈਮ ਪਿਆ ਹੈ ਜੀ। ਜਿਹਨੂੰ ਪਾਰਟੀ ਦਾ ਚਿਹਰਾ ਆਇਆ ਟਾਈਮ ਆ, ਤੁਹਾਨੂੰ ਸਭ ਨੂੰ ਪਤਾ ਲੱਗ।
ਠੀਕ ਹੈ ਸਰ, ਠੀਕ ਹੈ, thank you.
ਠੀਕ ਹੈ ਜੀ।